ਲੈ ਆ ਸੰਦੀਪ ਵਾਸਤੇ ਚ।
ਮੰਮੀ, ਮੈਂ ਚੱਲਦੀ ਆ, ਮੈਂ ਤਿਆਰ ਹੋ ਗਈ ਸੀ।
ਲੈ ਪੁੱਤ, ਆ ਚਾਹ ਦੀ ਘੁੱਟ ਤਾਂ ਪੀ ਜਾ, ਆ ਨਾਲੇ ਕੁਛ ਖਾ ਜਾ, ਬ੍ਰੈਡ ਬਰੂਡ ਖਾ ਜਾ।
ਮੰਮੀ, ਮੈਂ ਚਾਹ ਵੀ ਨਹੀਂ ਪੀਣੀ, ਮੈਂ ਤਾਂ ਕੰਟੀਨ ਚੋਂ ਖਾ ਪੀ ਲੂੰਗੀ।
ਆ ਰੋਜ਼ ਦਾ ਨਾ ਤੇਰਾ ਤਾਂ ਇਹੀ ਕੰਮ ਹੋ ਗਿਆ ਧੀਏ, ਤੂੰ ਤਾਂ ਘਰੇ ਖਾ ਕੇ ਨਹੀਂ ਆਂਦੀ। ਆ ਮੈਂ ਚਾਹ ਬਣਾ ਕੇ ਰੱਖੀ ਸੀਗੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਚਾਹ ਪੀ ਲਓ।
ਆ ਤੇਰਾ ਪਿਓ ਨਾ ਆ ਕੇ ਗਾਲਾਂ ਦੇਊਗਾ, ਆਖੂ ਕੁੜੀ ਨੂੰ ਭੁੱਖੀ ਤੋਰਦਾ ਨਹੀਂ ਆ। ਆ ਪੁੱਤਾਂ ਵਰਗੀ ਧੀ ਆ ਤੂੰ ਸਾਡੀ, ਕੱਲੀ ਕੱਲੀ।
ਕੋਈ ਗੱਲ ਨਹੀਂ ਮੰਮੀ, ਮੇਰੇ ਕੋਲ ਪੈਸੇ ਹੈਗੇ ਆ, ਡੈਡੀ ਨੇ ਦਿੱਤੇ ਸੀਗੇ ਮੈਨੂੰ।
ਆਹੋ, ਅੱਜ ਮੈਂ ਤੇਰੇ ਡੈਡੀ ਨਾਲ ਕਰੂੰ ਗੱਲ ਵੀ ਤੂੰ ਦੇ ਕੁੜੀ ਨੂੰ ਪੈਸੇ।
ਤੁਸੀਂ ਪੀਓ ਚਾਹ, ਮੈਂ ਤਾਂ ਕੰਟੀਨ ਚੋਂ ਖਾਊਂਗੀ।
ਜਾ ਮੇਰਾ ਪੁੱਤ, ਵਧੀਆ ਪੜ੍ਹ ਕੇ ਆਈ।
ਹਾਂ।
ਲੈ ਕਿੰਨੀ ਸਿਆਣੀ ਆ ਮੇਰੀ ਧੀ, ਦੇਖ ਲੈ ਐਂ ਕਹਿੰਦੀ ਆ ਵੀ ਮੇਰੀ ਮਾਂ ਨੂੰ ਔਖਾ ਨਾ ਕਰਾਂ, ਉਥੇ ਕੰਟੀਨ 'ਚ ਹੀ ਖਾ ਲਾਂ। ਆ ਜਾਂਦੇ ਅੱਜ ਇਹਦੇ ਪਿਓ ਨੂੰ ਵੀ ਰੋਜ਼ ਚੱਕ ਕੇ ਕਦੇ ਸੌ ਫੜਾਤਾ, ਕਦੇ ਪੰਜਾਹ ਫੜਾਤੇ, ਉਹ ਘਰੇ ਖਾਂਦੀ ਏ ਨੀ ਕੁਛ। ਚਲ ਮੈਂ ਹੀ ਪੀ ਲੈਣੀ ਆ ਘੁੱਟ ਚਾਹ ਦੀ, ਉਹ ਤਾਂ ਨਹੀਂ ਪੀਂਦੀ।
ਉਹ ਫੇਰ ਅੱਜ ਚਾਚੇ ਦੀ ਕੁੜੀ ਹਨਾ ਜੀਨ ਟੌਪ ਜਿਹਾ ਪਾਈ ਜਾਂਦੀ ਆ, ਕਾਲਜ ਜਾਂਦੀ ਹੋਊ ਹਨਾ। ਚੱਲ ਮਾਂ ਨੂੰ ਸੱਦਦਾਂਗਾ, ਮਾਂ ਨੇ ਕਿਹਾ ਸੀ ਜਦੋਂ ਕਾਲਜ ਜਾਂਦੀ ਹੋਈ ਮੈਨੂੰ ਦਿਖਾਈ, ਮਾਂ ਨੂੰ ਸੱਦ। ਮੰਮੀਏ ਮੰਮੀਏ, ਅੱਜ ਤੈਨੂੰ ਚਾਚੇ ਦੀ ਕੁੜੀ ਦਿਖਾਵਾਂ ਕਾਲਜ ਜਾਂਦੀ।
ਰੋਜ਼ ਹੀ ਦੇਖਦੇ ਚਾਚੇ ਦੀ ਕੁੜੀ ਦੇ ਫੁੱਲ ਲੱਗਿਆ।
ਤੂੰ ਕਿਹਾ ਸੀ ਮੈਨੂੰ, ਆਪ ਹੀ ਤਾਂ ਕਿਹਾ ਸੀ ਦਿਖਾ ਦੀ ਮੈਨੂੰ ਕੁੜੀ ਜੀ ਕਾਲਜ ਜਾਂਦੀ ਆ, ਇਹ ਦਿਖਾਵਾਂ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਆਂਟੀ ਨਹੀਂ ਹੁੰਦਾ, ਨਾਲੇ ਤਾਈ ਲੱਗਦੀ ਹੈ ਤੇਰੀ, ਮੈਂ ਭੁੱਲ ਜਾਂਦੀ ਹੈਗੀ।
ਓ ਚਲੋ ਕੋਈ ਨਹੀਂ।
ਅ- ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ ਜੀ।
ਨਾ ਮੇਰੀ ਗੱਲ ਸੁਣ, ਤੇਰੇ ਕੋਲ ਸੂਟ ਸਾਟ ਹੈ ਨਹੀਂ ਪੰਜਾਬੀ?
ਸੂਟ ਤਾਂ ਹੈਗੇ ਨੇ, ਪਰ ਇਹਦੇ 'ਚ ਕੀ ਖਰਾਬੀ ਆ?
ਨਾ ਭਾਈ, ਵਧੀਆ ਨੀ ਲੱਗਦਾ ਮੈਨੂੰ ਤਾਂ। ਨਾਲੇ ਚੁੰਨੀ ਲੈ ਕੇ ਜਾਇਆ ਕਰ, ਨਾਲੇ ਇਹਨੂੰ ਨਾ ਕੋਈ ਰਾਵੜ ਪਾ ਲੈ, ਗੁੱਤ ਗੁੰਦ ਲਾ, ਲੈ ਕੇ ਟੋਪੀ ਜਿਹੀ ਤੁਰ ਪੈਣੀ ਹੈਗੀ। ਮਾੜੀ ਮੋਟੀ ਤੈਨੂੰ ਸ਼ਰਮ ਸ਼ੌ ਹੋਣੀ ਚਾਹੀਦੀ ਹੈ, ਆਖਰ ਤੂੰ ਇੱਥੋਂ ਦੀ ਧੀ ਹੈਗੀ, ਸਮਝ ਗਈ ਨਾ?
ਤਾਈ ਜੀ, ਇਹ ਤਾਂ ਨਾ ਕਾਲਜ 'ਚ ਐਵੇਂ ਹੀ ਕੱਪੜੇ ਪਾਉਂਦੇ ਆ, ਐਵੇਂ ਹੀ ਖੁੱਲੇ ਵਾਲ ਹੁੰਦੇ ਆ, ਕੁੜੀਆਂ ਦੇ ਪੋਨੀਆਂ ਕੀਤੀਆਂ ਹੁੰਦੀਆਂ ਗਾ।
ਲੈ ਦੇਖ ਲੈ, ਕਹਿੰਦੀ ਐਵੇਂ ਹੀ ਉਹ ਹੁੰਦੀ ਆ, ਵੱਡੇ ਛੋਟੇ ਦੀ ਪਰੋ ਹੁੰਦੀ ਹੈ ਵੀਰ। ਹਾਂ, ਨਾਲੇ ਜਿਹੜੀ ਚੁੰਨੀ ਹੈ ਨਾ, ਆਪਣਾ ਤਾਜ ਆ ਸਿਰ ਦਾ, ਸਮਝ ਗਈ ਨਾ ਤੂੰ?
ਕੋਈ ਗੱਲ ਨਹੀਂ ਆਂਟੀ ਜੀ, ਫਿਰ ਕਿੱਡੀ ਕੁ ਗੱਲ ਹੋ ਗਈ ਜੇ ਮੈਂ ਜੀਨ ਟੌਪ ਪਾ ਲਿਆ। ਚੁੰਨੀ ਵੀ ਤਾਂ ਪਹਿਲਾਂ ਲੈਂਦੀ ਹੁੰਦੀ ਸੀ, ਹੁਣ ਮੈਂ ਕਾਲਜ 'ਚ ਆ, ਪਹਿਲਾਂ ਮੈਂ ਸਕੂਲ 'ਚ ਹੁੰਦੀ ਸੀਗੀ।
ਹੂੰ, ਉਹ ਤਾਂ ਮੈਨੂੰ ਵੀ ਪਤਾ ਹੈ, ਤੂੰ ਕਾਲਜ ਪੜ੍ਹਦੀ ਆ, ਪਰ ਆਹ ਬਾਵਰੀਆਂ ਹੀ ਨਾ ਖੜਿਆ ਕਰ, ਸਮਝ ਗਈ ਨਾ ਤੂੰ? ਨਾਲੇ ਸੂਟ ਪਾ ਲਿਆ ਕਰ। ਕਿੰਨੇ ਵਾਰੀ ਕਹਿਤਾ, ਉਹੀ ਗੱਲ ਫੇਰ ਚੱਕ ਲੈਂਦੀ ਹੈਗੀ।
ਭੈਣੇ, ਮੈਨੂੰ ਵੀ ਮੁੰਡੇ ਕਹਿੰਦੇ ਆ ਤੁਹਾਡੀ ਕੁੜੀ ਜੀ ਐ ਜੀਨ ਟੌਪ ਜੇ ਪਾਈ ਫਿਰਦੀ ਹੁੰਦੀ ਆ, ਦੇਖ ਲੈ, ਸੂਟ ਪਾ ਜਾ ਕਰ ਕਾਲਜ।
ਆ ਦੇਖ ਲਾ। ਹਾਂ।
ਤਾਈ ਜੀ, ਮੇਰੀ ਗੱਲ ਸੁਣੋ, ਜੇ ਮੈਂ ਜੀਨ ਟੌਪ ਪਾ ਲਿਆ ਫਿਰ ਕਿਹੜਾ ਮੈਂ ਗਲਤ ਹੋ ਗਈ? ਕੁੜੀਆਂ ਜੀਨ ਟੌਪ ਪਾ ਕੇ ਕਿਹੜਾ ਗਲਤ ਹੋ ਜਾਂਦੀਆਂ ਗਾ? ਉਹ ਤਾਂ ਅਗਲਾ ਆਪ ਤੋਂ ਆਪਦੀ ਚੋਇਸ ਹੁੰਦੀ ਹੈ, ਕਿਹੋ ਜਿਹੇ ਮਰਜ਼ੀ ਕੱਪੜੇ ਪਾ ਲਓ।
ਉਹ
ਨਾਲੇ ਕਾਲਜ ਤਾਂ ਅੱਜ ਕੱਲ ਇਹੀ ਚੱਲਦਾ ਗਾ, ਫਿਰ ਮੈਂ ਉਹਦੇ ਹਿਸਾਬ ਨਾਲ ਹੀ ਪਾ ਕੇ ਲੈ ਕੇ ਜਾਊਂਗੀ ਕੱਪੜੇ ਤਾਂ।
ਕੁੜੇ ਪੁੱਤ, ਗੱਲ ਸੁਣਦੀ ਹੈ ਮੇਰੀ? ਗੱਲ ਤਾਂ ਤੂੰ ਭੁੰਜੇ ਡਿੱਗਣ ਨਹੀਂ ਦਿੰਦੀ। ਮੈਂ ਤਾਂ ਤੈਨੂੰ ਐ ਨਹੀਂ ਕਹਿੰਦੀ ਕੁੜੀਆਂ ਪੜ੍ਹਦੀਆਂ ਨਹੀਂ ਪੜ੍ਹਦੀਆਂ, ਪਰ ਆਹ ਕੱਪੜਿਆਂ ਦਾ ਵੀ ਹੁਲੀਆ ਚੱਜ ਦਾ ਰੱਖ ਲਾ।
ਚਲੋ ਕੋਈ ਨਹੀਂ, ਮੇਰੀ ਗੱਲ ਸੁਣੋ, ਜਦੋਂ ਮੇਰੇ ਮੰਮੀ ਡੈਡੀ ਨੇ ਰੋਕ ਟੋਕ ਕਰਦੀ, ਤੁਸੀਂ ਮੈਨੂੰ ਕੌਣ ਹੁੰਨੇ ਹੋ ਰੋਕ ਟੋਕ ਕਰਨ ਵਾਲੇ?
ਅੱਛਾ, ਮੈਂ ਮਰ ਜਾ, ਮੈਂ ਕੌਣ ਹੋ ਗਈ ਕੁੜੇ?
ਮੈਂ ਤਾਂ ਐਂ ਜੁੰਡੇ ਖਿਲਾਰ ਕੇ ਜਾਊਂਗੀ, ਇਹੋ ਜਿਹੀ ਜੀਨ ਟੌਪ ਪਾ ਕੇ ਲੈ ਕੇ ਜਾਊਂਗੀ।
ਮੈਂ ਘਰ ਚੋਂ ਵੱਡੀ ਆ, ਤੇਰੀ ਤਾਈ ਲੱਗਦੀ ਆ।
ਤਾਂ ਹੀ ਮੈਂ ਇੱਜ਼ਤ ਨਾਲ ਗੱਲ ਕਰੀ ਜਾਂਦੀ ਹਾਂ ਤੁਹਾਡੇ ਨਾਲ।
ਹਾਂ, ਚੱਲ ਜਾ, ਆ ਜਾ ਵੇ ਮੁੰਡਾ, ਆ ਜਾ ਤੂੰ, ਮੈਂ ਆਉਣੀ ਆ ਮਾੜਾ ਜਿਹਾ।
ਚੱਲ ਮਾਂ, ਆਪਾਂ ਕੀ ਲੈਣਾ ਇਹਨਾਂ ਤੋਂ।
ਜਾ ਜਾ ਭਾਈ, ਮੈਂ ਨਹੀਂ ਰੋਕਦੀ ਤੈਨੂੰ।
ਪਤਾ ਨਹੀਂ ਕੀ ਹੋਇਆ ਤਾਈ ਜੀ ਨੂੰ। ਨਾਲੇ ਇਹ ਕੱਪੜੇ 'ਚ ਕੀ ਖਰਾਬੀ ਹੈ?
ਐਵੇਂ ਬੋਲੀ ਜਾਂਦੇ ਹੈਗੇ, ਪਤਾ ਨਹੀਂ ਲੋਕਾਂ ਦੀ ਸੋਚ ਨੂੰ ਅੱਜ ਕੱਲ ਹੋਇਆ ਕੀ ਹੈ। ਜੇ ਕੁੜੀਆਂ ਜੀਨ ਟੌਪ ਪਾ ਲੈਂਦੀਆਂ, ਕੁੜੀਆਂ ਕਿਹੜਾ ਗਲਤ ਹੋ ਜਾਂਦੀਆਂ? ਐਵ ਜੀ ਸੋਚ ਰੱਖਣ ਵਾਲੇ ਨਾ ਕਦੇ ਅੱਗੇ ਨਹੀਂ ਵੱਧਦੇ।
ਲੈ।
ਲੈ ਆ ਤੜਕੀ ਤੜਕੇ ਅੱਜ ਭੈਣ ਕਿਵੇਂ ਤੁਰੀ ਆਉਂਦੀ ਆ?
ਨਹੀਂ ਹੋਰ ਕਰ ਲਿਆ ਕੰਮ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ ਠੀਕ ਹੈ। ਕਿਵੇਂ ਗੇੜਾ ਮਾਰਿਆ ਅੱਜ ਭੱਜੀ ਭਜਾਈ ਨੇ?
ਵੀ ਨਹੀਂ ਤੂੰ, ਮੈਂ ਤਾਂ ਬਸ ਫਿਰ ਆਖੇਂਗੀ ਮੇਰੀ ਜੀਭ ਰਹਿੰਦੀ ਨਹੀਂ ਹੈਗੀ ਕਹੇ ਬਿਨਾ।
ਅੱਛਾ, ਤੇ ਚਾਹ ਪਾਵਾਂ ਥੋੜੀ ਜਿਹੀ?
ਨਾ ਮੈਂ ਤਾਂ ਚਾਹ ਬਸ ਆਹ ਪਹਿਲਾਂ ਚਾਹ ਹੀ ਪੀਤੀ ਹੈ, ਫਿਰ ਆ ਮਾੜਾ ਜਿਹਾ ਉਹ ਕਰਨ ਲੱਗ ਗਈ ਸੀ, ਬੌਕਰ ਜੀ ਮਾਰਨ ਲੱਗ ਗਈ ਸੀਗੀ, ਗੋਹਾ ਇਕੱਠਾ ਕਰੀ ਜਾਂਦੀ ਸੀਗੀ।
ਅੱਛਾ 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 ਅੱਛਾ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਕੁੜੇ ਰਣਦੀਪ, ਆ ਕੁੜੀਆਂ ਨੂੰ ਪੜ੍ਹਾ ਤਾਂ ਲੈਨੇ ਆਪਾਂ, ਪਰ ਇੰਨੀ ਖੁੱਲ ਵੀ ਚੰਗੀ ਨਹੀਂ ਹੁੰਦੀ ਅੜੀਏ।
ਹੂੰ ਲੈ ਕੀ ਹੋ ਗਿਆ ਭੈਣ ਜੀ, ਮੈਂ ਤਾਂ ਸਮਝੀ ਨਹੀਂ ਤੁਹਾਡੀ ਗੱਲ।
ਹੂੰ ਨਹੀਂ ਨਾ ਤਾਂ ਭੈਣੇ ਉਹ ਚੁੰਨੀ ਲੈ ਕੇ ਜਾਂਦੀ ਐ ਸਿਰ ਤੇ, ਆ ਟੋਪਾ ਜਿਹਾ ਧਰ ਲੈਂਦੀ ਐ, ਫਿਰ ਪੰਜਾਬੀ ਸੂਟ ਪਾਵੇ ਸੋਹਣਾ ਲੱਗਦਾ। ਕੁੜੀਆਂ ਪੜ੍ਹਦੀਆਂ ਕਿਉਂ ਨਹੀਂ ਹੈਗੀਆਂ? ਪੰਜਾਬੀ ਸੂਟ ਵਾਲੀਆਂ ਕੁੜੀਆਂ ਕਿਹੜਾ ਪੜ੍ਹਦੀਆਂ ਨਹੀਂ ਹੈਗੀਆਂ? ਫਿਰ ਮੈਨੂੰ ਕਹੂਗੀ ਆਂਟੀ, ਲੱਗਦੀ ਤਾਂ ਮੈਂ ਉਹਦੀ ਤਾਈ ਹੈਗੀ, ਦੇਖ ਲੈ।
ਲੈ ਭੈਣੇ। ਨਹੀਂ ਚੱਲ ਭੈਣੇ ਕੋਈ ਨਾ, ਜਿਹੋ ਜਿਹਾ ਜਵਾਕ ਬਾਹਰ ਪੜ੍ਹਦੇ ਨੇ ਉਹੋ ਜਿਹਾ ਬੋਲਣਗੇ ਹੁਣ।
ਹੂੰ ਮੇਰੀ ਗੱਲ ਸੁਣ ਲੈ, ਸਮਾਂ ਮਾੜਾ, ਸਮਝਾ ਕੇ ਰੱਖਿਆ ਕਰ, ਨਾਲੇ ਇੰਨੀ ਪੜਾਉਣ ਦੀ ਲੋੜ ਨਹੀਂ ਹੈਗੀ।
ਹੂੰ ਨੀ ਭੈਣੇ, ਆ ਅਨਪੜ੍ਹ ਦਾ ਨੀ ਕੁਛ ਬਣਦਾ, ਆ ਸਾਡੇ ਵਰਗਿਆਂ ਦਾ ਕੀ ਬਣ ਗਿਆ, ਨਾਲੇ ਤੁਹਾਡਾ ਕੀ ਬਣ ਗਿਆ, ਆਪਾਂ ਵੀ ਅਨਪੜ੍ਹ ਸੀ।
ਨਹੀਂ ਮਾਂਜਣੇ ਤਾਂ ਉਹੀ ਭਾਂਡੇ ਹੈਗੇ, ਫਿਰ ਤੂੰ ਮੇਰੀ ਗੱਲ ਨਹੀਂ ਸਮਝਦੀ, ਫਿਰ ਆਖੇਂਗੀ ਬੋਲਦੀ ਐ ਭੈਣ।
ਨੀ ਭੈਣੇ ਜ਼ਰੂਰੀ ਨੀ ਵੀ ਭਾਂਡੇ ਮਾਂਜਣੇ ਨੇ, ਆ ਜੇ ਆਪਾਂ ਭਾਂਡੇ ਮਾਂਜਦੇ ਆਪਣੇ ਧੀਆਂ ਪੁੱਤ ਵੀ ਭਾਂਡੇ ਮਾਂਜਣਗੇ।
ਲੈ ਐਵੇਂ ਤੂੰ ਤਾਂ ਫਿਰ ਮੈਨੂੰ ਨੀ ਵੀਰੇ ਇਹ ਚੰਗਾ ਲੱਗਦਾ, ਤੇਰੇ ਗੋਡੇ ਲੱਗਦੀ ਆ, ਗਿੱਟੇ ਲੱਗਦੀ ਆ ਗੱਲ, ਆਪਾਂ ਤਾਂ ਕਹਿ ਕੇ ਰੱਖ ਗੱਲ ਹਟਦੇ ਆ, ਖਰੀ ਗੱਲ ਕਹੇ ਬਿਨਾਂ ਮੈਂ ਹਟਦੀ ਨਹੀਂ ਹੈਗੀ, ਭਾਵੇਂ ਤੈਨੂੰ ਗੁੱਸਾ ਲੱਗੇ। ਹਾਂ
ਲੈ ਖਰੀ ਗੱਲ ਤਾਂ ਕਹਿਣੀ ਆ ਭੈਣੇ, ਫਿਰ ਧੀ ਦਾ ਧਾਨਾ।
ਨਹੀਂ ਫਿਰ ਮੈਂ ਪਾਲੀ ਨੂੰ ਕਹੂੰਗੀ, ਪਾਲੀ ਨੂੰ ਕਹੂੰਗੀ।
ਨਹੀਂ ਮੇਰੀ ਗੱਲ ਸੁਣ, ਧੀ ਦਾ ਧਾਨਾ ਆ, ਪੜਾਉਣੀ ਵੀ ਜ਼ਰੂਰੀ ਆ, ਲਿਖਾਉਣੀ ਵੀ ਜ਼ਰੂਰੀ ਆ।
ਹੂੰ
ਹੁਣ ਫਿਰ ਅਨਪੜ੍ਹ ਤਾਂ ਉਹੀ ਗੱਲ ਬਿੱਜੂ ਹੁੰਦਾਗਾ।
ਗੱਲ ਸੁਣ, ਦਸ ਪੜ੍ਹਾ ਕੇ ਆਪਦਾ ਕੁੜੀ ਦਾ ਦੇਖ ਕੇ ਥਾਂ ਵਿਆਹ ਦੋ, ਜ਼ਰੂਰੀ ਆ ਕਿਤਾਬਾਂ ਹੀ ਫੜਾ ਕੇ ਤੁਰੇ ਫਿਰਦੇ?
ਹੂੰ
ਫਿਰ ਹੋਰ ਦੇਖ ਲਾ, ਇੱਟ ਜਿੱਡਾ ਮੋਬਾਈਲ ਚੱਕੀ ਫਿਰਦੀ ਆ, ਦੱਸ ਕੀ ਕਰਾਉਣਾ ਉਹ ਤਾਂ।
ਭੈਣੇ ਅੱਜ ਕੱਲ ਪੜ੍ਹਾਈ ਮੋਬਾਇਲ ਤੇ ਆ ਗਈ।
ਹੂੰ
ਨੀ ਕੀ ਹੋ ਗਿਆ ਭੈਣੇ ਹੁਣ ਤੈਨੂੰ, ਕੀ ਕਹਿਤਾ ਕੁੜੀ ਨੇ ਮੇਰੀ ਨੇ ਤੈਨੂੰ?
ਕੁੜੀ ਨੇ ਕਿਹਾ ਕੁਛ ਨਹੀਂ, ਮੈਨੂੰ ਨੀ ਭੈਣੇ ਇਹ ਚੰਗੀਆਂ ਲੱਗਦੀਆਂ ਗੱਲਾਂ, ਆਖਰ ਇਸ ਘਰ ਦੀ ਧੀ ਆ ਉਹ, ਜਿੰਨੀ ਕਿ ਤੇਰੀ ਲੱਗਦੀ ਆ ਉਨੀ ਕਿ ਮੇਰੀ ਲੱਗਦੀ ਆ, ਸਮਝ ਗਈ ਨਾ ਤੂੰ?
ਚੱਲ ਭੈਣੇ ਮੈਂ ਕਹਿ ਦੂੰਗੀ ਵੀ ਆ ਭਾਈ ਜੀਨ ਜੂਨ ਨਾ ਪਾ ਕੇ ਜਾਇਆ ਕਰ, ਤੇਰੀ ਤਾਈ ਨੂੰ ਚੰਗੇ ਨਹੀਂ ਲੱਗਦੇ ਕੱਪੜੇ।
ਆਹੋ ਹਾਂ ਲੈ ਦੇਖ ਲੈ, ਮੇਰਾ ਜੀਤਾ ਨਿੱਕਾ ਜਿਹਾ ਹੈਗਾ ਹਜੇ, ਉਹ ਵੀ ਭੱਜ ਕੇ ਬੁਲਾ ਕੇ ਲਿਆਇਆ ਮੈਨੂੰ ਅੰਦਰੋਂ, ਮੰਮੀ ਮੰਮੀ ਆਈ ਕਰਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਦੇਖਿਆ ਤਾਂ ਸੰਦੀਪ ਬਾਹਰ। ਮੈਂ ਕਿਹਾ ਹਾਂ ਪੁੱਤ, ਆ ਦੇਖ ਲੈ ਮੰਮੀ ਇਹਦੇ ਕੱਪੜੇ ਕਹੇ ਜਿਹੇ ਨੇ। ਤਾਂ ਕਹਿਨੀ ਆ ਮੁੰਡਿਆਂ ਨੂੰ ਵੀ ਵੀਰ ਬੁਰਾ ਲੱਗਦਾ, ਜੇ ਆਪਦੇ ਨੂੰ ਬੁਰਾ ਲੱਗਦਾ ਦੂਜਿਆਂ ਨੂੰ ਵੀ ਲੱਗਦਾ ਹੋਣਾ। ਮੈਂ ਤਾਂ ਤਾਂ ਕਹੀ ਆ ਗੱਲ ਤੈਨੂੰ ਇਹ।
ਚੱਲ ਕੋਈ ਨਾ ਭੈਣੇ, ਆ ਤੇਰੀ ਗੱਲ ਸਿਰ ਮੱਥੇ, ਮੈਂ ਕਹਿ ਦੂੰ ਕੁੜੀ ਨੂੰ ਵੀ ਭਾਈ ਆ ਜੇ ਕਾਲਜ ਜਾਨੀ ਹੁੰਨੀ ਆ ਚੱਲ ਕੱਪੜੇ ਪਾ ਕੇ ਵਗ ਜਾ ਕਰ, ਸੂਟ ਪਾ ਕੇ ਵਗ ਜਾ ਕਰੂ।
ਹੂੰ ਆਹੋ ਅੱਬਲ ਤਾਂ ਵੀਰ ਇਹਦਾ ਪਾਲੀ ਨੂੰ ਆ ਜਾਣ ਦੇ, ਮੈਂ ਕਰੂੰ ਗੱਲ ਪਾਲੀ ਨਾਲ, ਤੂੰ ਵੀ ਮੇਰੀ ਗੱਲ ਘੱਟ ਹੀ ਸਮਝਦੀ ਆ। ਇਹਦਾ ਕੋਈ ਰਿਸ਼ਤਾ ਰੁਸ਼ਤਾ ਦੇਖੋ ਆਪਾਂ, ਬਸ ਲੋੜ ਨਹੀਂ ਬਾਹਲਾ ਪੜਾਉਣੀ।
ਭੈਣੇ ਹਲੇ ਛੋਟੀ ਵਾਲੀ ਆ, ਰਿਸ਼ਤੇ ਦੇ ਕਾਬਲ ਨਹੀਂ ਹੈਗੀ ਨਾ।
ਚੱਲ ਕੋਈ ਨਾ, ਦੋ ਸਾਲ ਘਰੇ ਕੰਮ ਸਿਖਾ ਲੇਂਗੀ।
ਇਹ ਵੀ ਸੁਣ ਲਾ।
ਚੱਲ ਭੈਣੇ, ਇਹ ਵੀ ਗੱਲ ਤੇਰੀ ਸਹੀ ਆ, ਆਪਾਂ ਕਿਹੜਾ ਕੋਈ ਬਾਹਲੇ ਅਮੀਰ ਆਂਗੇ।
ਹਾਂ, ਤੇ ਪਾਲੀ ਕਿੱਥੇ?
ਤੇ ਉਹ ਤਾਂ ਇੱਧਰ ਹੀ ਗਿਆ ਸੀ ਕੰਮ ਧੰਦੇ।
ਅੱਛਾ ਠੀਕ ਆ, ਚੱਲ ਮੇਰਾ ਕਹਿਣ ਦਾ ਫਰਜ਼ ਸੀਗਾ, ਫੇਰ ਨਾ ਆਖੀ ਬੋਲਦੀ ਆ ਉਹ ਨਾਲੇ ਬਰਾਬਰ ਜੇ।
ਹੂੰ। ਚੱਲ ਠੀਕ ਹੈ, ਆ ਚਾਹ ਪੀ ਲਾਂਦੀ ਭੈਣੇ ਘੁੱਟ।
ਨਾ ਨਾ, ਮੇਰਾ ਚਾਹ ਨਹੀਂ ਪੀਂਦੀ, ਤੇ ਆਪ ਜਾਂ ਪਹਿਲੀ ਬਣਿਆ ਪਿਆ ਮੱਚ ਜਾਣਾ, ਅੱਜ ਤਾਂ ਮੇਰਾ ਸਿਰ ਹੀ ਨਹੀਂ ਹਟਦਾ ਦੁਖਣੋਂ।
ਅੱਛਾ ਅੱਛਾ ਅੱਛਾ।
ਹੋਰ ਚੱਲ ਚੰਗਾ, ਤੂੰ ਆਖੇਂਗੀ ਤੜਕੀ ਕੰਨ ਖਾਣ ਲੱਗ ਗਈ ਆਖੇ।
ਨਾ ਕੋਈ ਨਾ ਭੈਣੇ, ਕੰਨ ਤਾਂ ਕੀ ਖਾਣੇ ਆ, ਸਮਾਂ ਮੈਨੂੰ ਵੀ ਝੋਰਾ ਜਿਹਾ ਲੱਗ ਗਿਆ ਵੀ ਜੀਤੇ ਨੂੰ ਮੁੰਡੇ ਕਹਿੰਦੇ ਨੇ ਬਾਹਰੇ।
ਹਾਂ ਆਹੋ, ਕਹਿੰਦੇ ਆ ਜਵਾਕ ਤਾਂ ਤੜਫਦਾ ਹੈਗਾ, ਨਾਲੇ ਫਿਰ ਆ- ਆਪਦੀ ਧੀ ਭੈਣ ਹੈ, ਬਗਾਨੀ ਹੋਵੇ ਤਾਂ ਆਪਾਂ ਕਹਿੰਦੇ ਚੱਲ ਕੋਈ ਨਾ।
ਨੀ ਭੈਣੇ, ਅਸੀਂ ਤਾਂ ਹੁਣ ਤੈਨੂੰ ਪਤਾ ਆ ਕੱਲੀ ਕੱਲੀ ਧੀ ਆ, ਆ ਪੁੱਤਾਂ ਬਰਾਬਰ ਰੱਖੀ ਹੋਈ ਐ।
ਗੱਲ ਸੁਣ ਰਣਦੀਪ, ਕੱਲੀ ਕੱਲੀ ਕਹਿ ਕੇ ਬਾਹਲਾ ਚਮਲਾਈ ਦਾ ਨਹੀਂ ਹੁੰਦਾ ਧੀ ਪੁੱਤ ਨੂੰ, ਸਮਝ ਗਈ ਨਾ? ਆਹੋ, ਫਿਰ ਆਖੇਂਗੀ ਰੋਹ ਮਾਰਦੀ ਹੈ ਜਠਾਣੀ ਮੇਰੇ ਤੇ।
ਚੱਲ ਭੈਣੇ, ਤੂੰ ਤਾਂ ਸਿਆਣੀ ਆ, ਮੇਰੇ ਨਾਲੋਂ ਵੱਡੀ ਆ, ਪਹਿਲਾਂ ਦੀ ਆਈਆਂ, ਚੱਲ ਤੈਨੂੰ ਤਾਂ ਪਤਾ ਹੀ ਆ ਆ ਚੰਗੇ ਮਾੜੇ ਦਾ ਸਾਡੇ ਦਾ ਵੀ ਕੀ ਚੰਗਾ ਕੀ ਮਾੜਾ।
ਨਾ ਬਸ ਠੀਕ ਆ, ਜਾਨੀ ਆ ਹੁਣ ਤਾਂ ਮੈਂ, ਕਰ ਲਾ ਤੂੰ ਵੀ ਕੰਮ, ਮੈਂ ਵੀ ਕੰਮ ਅੱਧ ਵਿਚਾਲੇ ਛੱਡ ਕੇ ਆਈ ਸੀਗੀ।
ਠੀਕ ਆ ਭੈਣੇ,
ਹਾਂ, ਨਾਲੇ ਬੋਲਣਾ ਜਾਂ ਸਿਖਾ ਦੇ।
ਕੋਈ ਨਾ।
ਆਹੋ।
ਲੈ ਆ ਮੈਨੂੰ ਤਾਂ ਝੋਰਾ ਹੀ ਲਾ ਗਈ ਅਕੇ ਬਾਹਰ ਗੱਲਾਂ ਹੁੰਦੀਆਂ ਨੇ। ਆ ਨਾਲੇ ਮੈਂ ਇਹਦੇ ਪਿਓ ਨੂੰ ਆਖਿਆ ਸੀ ਵੀ ਕਿਉਂ ਤੂੰ ਐਵੇਂ ਫਾਨੇ ਲੈਨਾ ਕਾਲਜਾਂ ਕੂਲਜਾਂ ਚ, ਇਹਨੂੰ ਨਾ ਪੜਾ, ਆ ਧੀਆਂ ਤਾਂ ਦਸ ਪੜਾ ਕੇ ਘਰੇ ਰੱਖ ਲੈ ਫੇਰ ਹੀ ਠੀਕ ਨੇ। ਆ ਦੇਖ ਲੈ ਭੈਣ, ਇਹ ਤਾਂ ਆਪਦਾ ਕਰਕੇ ਹੀ ਕਹਿ ਕੇ ਗਈ ਆ, ਬਗਾਨਾ ਨਾ ਕੋਈ ਕਹਿ ਗਿਆ, ਜੇ ਆਪਦੇ ਨੂੰ ਦੁੱਖ ਲੱਗਦਾ ਫੇਰ ਹੀ ਕਹਿ ਕੇ ਜਾਂਦਾ ਅਗਲਾ। ਚੱਲ ਆ ਜਾਣ ਦੇ, ਅੱਜ ਮੈਂ ਕਰੂੰ ਇਹਦੇ ਨਾਲ ਗੱਲ।
ਉਹ ਜੀਤੇ,
ਹਾਂ ਹਾਂ ਚਾਚਾ, ਆ ਜਾ, ਕਰੀਆਂ।
ਉਹ ਪੁੱਤ ਕਹੀ ਦੇ ਯਾਰ ਜੀਤੇ, ਉਹ ਲਿਆ ਸ਼ੇਰਾ ਕਹੀ ਦੇ ਨਾਲੇ ਮੈਨੂੰ।
ਕਰੀਆਂ ਚਾਚਾ, ਆ ਜਾ ਆ ਜਾ। ਲਿਆ ਨਾ ਮੰਮੀ ਬਾਹਰ ਆਇਓ।
ਅੱਛਾ, ਪਾਲੀ ਆਇਆਗਾ।
ਹੋਰ ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਐ?
ਠੀਕ ਠਾਕ ਆ, ਵਧੀਆ ਜੀ।
ਇੱਧਰ ਬਹਿ ਜਾ ਕੁਰਸੀ ਤੇ ਲੋਟ ਹੋ ਕੇ।
ਕੋਈ ਨਹੀਂ ਕੋਈ ਨਹੀਂ, ਤੁਸੀਂ ਬਹਿ ਜਾਓ।
ਕੀ ਕਰੀ ਜਾਂਦਾ ਅੱਜ?
ਕੁਛ ਨਹੀਂ, ਬਸ ਖੇਤ ਨਾ ਖਾਲ ਜਿਹਾ ਘੜਨਾ ਸੀਗਾ,
ਆ ਲੈ ਚਾਚਾ ਕਹੀ।
ਅੱਛਾ,
ਉਹ ਆਪਣੀ ਕਹੀ ਹੈ ਨਹੀਂ ਸੀ ਘਰੇ, ਕੋਈ ਲੈ ਗਿਆ, ਮੈਂ ਆਖਿਆ ਚਲ ਜੀਤੇ ਤੋਂ ਮੰਗ ਲਿਆਉਣਾ।
ਹਾਂ, ਨਾ ਨਾ ਕੋਈ ਨਹੀਂ, ਆਪਦਾ ਘਰ ਆ, ਜਦੋਂ ਮਰਜ਼ੀ ਆਓ।
ਹਾਂ ਹਾਂ, ਹੋਰ ਤਾਂ ਠੀਕ ਠਾਕ ਹੈ?
ਹਾਂ ਕੋਈ ਨੀ, ਠੀਕ ਤਾਂ ਹੈਗਾ। ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਜੇ ਗੁੱਸਾ ਨਾ ਮੰਨੇ।
ਨਾ ਨਾ, ਲੈ ਗੁੱਸਾ ਕਾਹਦਾ ਭਾਬੀ, ਤੂੰ ਗੱਲ ਦੱਸ ਕੀ ਹੈ।
ਗੱਲ ਤਾਂ ਇਹ ਹੈ ਭਾਈ, ਕੁੜੀ ਬਥੇਰਾ ਪੜ੍ਹ ਲਈ, ਬਸ ਹੁਣ ਕੋਈ ਰਿਸ਼ਤਾ ਰੁਸ਼ਤਾ ਦੇਖ ਲਾ ਉਹਦਾ, ਬਾਹਲਾ ਪੜਾਉਣ ਦੀ ਲੋੜ ਨਹੀਂ ਹੈਗੀ ਪਾਲੀ।
ਉਹ ਆਏ ਆ ਭਾਬੀ, ਤੈਨੂੰ ਪਤਾ ਹਜੇ ਨਿਆਣੀ ਆ, ਹਜੇ ਕਾਹਨੂੰ ਮਹਾ ਵਿਆਹ ਚ ਝਮੇਨੇ ਚ ਪਾਉਣੀ ਆ, ਹਜੇ ਪੜ੍ਹ ਲੈਣ ਦੇ ਮਹਾ।
ਮੈਂ ਦਸ ਪੜ੍ਹ ਲਈ, ਹੋਰ ਕਿੰਨਾ ਕੁ ਪੜਾਵੇਂਗਾ ਤੂੰ?
ਉਹ ਮੈਨੂੰ ਐ ਸੀ ਆ ਬੀਏ ਬੂਏ ਕਰ ਲੂਗੀ, ਕੋਈ ਕੋਰਸ ਕਾਰਸ ਕਰਾ ਦਾਂਗੇ, ਕੋਈ ਨੌਕਰੀ ਨੌਕਰੀ ਮਿਲ ਜਾਂਦੀ ਹੈ ਮਹਾ।
ਹੂੰ, ਚੱਲ ਦੋ ਹੋਰ ਪੜਾ ਲਾ। ਆ ਕੀ ਕਹਿੰਦੇ ਹੁੰਦੇ ਦਸ ਤੋਂ ਬਾਅਦ ਕੀ ਕਹਿੰਦੇ ਹੁੰਦੇ, ਮੈਨੂੰ ਤਾਂ ਇੰਨਾ ਪਤਾ ਨਹੀਂ ਹੈਗਾ। ਚੱਲ ਦੋ ਹੋਰ ਪੜਾ ਲਾ, ਫਿਰ ਉਦੋਂ ਬਾਅਦ ਕੋਈ ਰਿਸ਼ਤਾ ਦੇਖ ਲਈ। ਨਾਲੇ ਗੱਲ ਸੁਣ, ਕੁੜੀ ਆਪਣਾ ਪਿੰਡ ਦਾ ਕੰਮ ਹੈ, ਕੁੜੀ ਨੂੰ ਕਹਿ ਦੇ ਕਾਲਜ ਕੂਲਜ ਜਾਂਦੀ ਹੈ ਢੰਗ ਦੇ ਕੱਪੜੇ ਪਾਇਆ ਕਰੇ, ਉਹੀ ਭੈੜਾ ਲੱਗਦਾ। ਅੱਜ ਤਾਂ ਮੈਨੂੰ ਜੀਤੇ ਨੇ ਵੀ ਟੋਕਤਾ।
ਕੀ ਗੱਲ ਹੋ ਗਈ ਭਾਬੀ?
ਗੱਲ ਤਾਂ ਕੋਈ ਨਹੀਂ ਹੋਈ, ਕੱਪੜਿਆਂ ਦੀ ਗੱਲ ਕਰਦੀ ਆ। ਪੰਜਾਬੀ ਸੂਟ ਪਾ ਲਿਆ ਕਰੇ, ਸਿਰ ਤੇ ਚੁੰਨੀ ਲੈ ਲਿਆ ਕਰੇ, ਹੋਰ ਕੀ, ਮੈਂ ਤਾਂ ਆਹੀ ਗੱਲ ਕਹਿਣੀ ਆ ਤੈਨੂੰ।
ਓਹੋ।
ਲੈ।
ਅੱਛਾ ਅੱਛਾ, ਉਹ ਮੈਂ ਤੈਨੂੰ ਕੀ ਦੱਸਾਂ, ਮੈਨੂੰ ਕਹਿੰਦੀ ਡੈਡੀ ਮੇਰਾ ਜੀ ਕਰਦਾ ਪੈਂਟ ਸ਼ਰਟ ਪਾਉਣ ਨੂੰ।
ਹੂੰ ਅੱਛਾ।
ਮੈਂ ਆਖਿਆ ਚੱਲ ਕੋਈ ਨਾ ਪੁੱਤ, ਤੂੰ ਹੀ ਤਾਂ ਸਾਡਾ ਮੁੰਡਾ ਹੈ ਤੇ ਤੂੰ ਹੀ ਸਾਡੀ ਕੁੜੀ ਹੈ, ਪੁੱਤਾਂ ਵਰਗੀ ਹੈਗੀ ਆ, ਪੁੱਤ ਪਾਲਿਆ ਕਰ, ਕੀ ਗੱਲ ਹੈ।
ਬੇ ਆਹੀ ਤਾਂ ਅੱਜ ਕੱਲ ਦਿਮਾਗ 'ਚ ਆਪਣੇ 'ਚ ਫਰਕ ਹੈ। ਪੁੱਤ ਪੁੱਤ ਹੁੰਦੇ ਨੇ, ਧੀਆਂ ਧੀਆਂ ਹੁੰਦੀਆਂ ਨੇ, ਫਰਕ ਕਿਉਂ ਨਹੀਂ? ਫਰਕ ਹੈਗਾ ਸਾਰਾ।
ਉਹ ਨਹੀਂ ਨਹੀਂ ਭਾਬੀ, ਤੂੰ ਤਾਂ ਦਿਮਾਗ ਤੇ ਨਾ ਪੁੱਠਾ ਸੋਚੀ ਬੈਠੀ ਐ।
ਹੂੰ
ਅੱਜ ਕੱਲ ਨਹੀਂ ਹੈਗਾ ਮੁੰਡਿਆਂ ਕੁੜੀਆਂ 'ਚ ਕੋਈ ਫਰਕ।
ਚੰਗਾ,
ਲੈ ਕੁੜੀਆਂ ਕਿਸੇ ਕੱਟੋਂ ਘੱਟ ਆ ਹੁਣ? ਕੈ ਕੁੜੀਆਂ ਜੱਜ ਲੱਗ ਗਈਆਂ ਆਪਣੇ, ਕੈ ਕੁੜੀਆਂ ਪਾਇਲਟ ਬਣੀਆਂ, ਜਹਾਜ਼ ਚਲਾਉਂਦੀਆਂ। ਮੈਨੂੰ ਐਂ ਦੱਸ ਵੀ ਕੁੜੀਆਂ ਕਿਹੜੇ ਪਾਸਿਓਂ ਘੱਟ ਨੇ?
ਤੂੰ ਨਹੀਂ ਮੇਰੀ ਗੱਲ ਸਮਝਦਾ ਪਾਲੀ, ਤੂੰ ਤਾਂ ਬਸ ਇੱਕ ਇੱਕ ਰੱਟ ਹੀ ਲਾ ਰੱਖੀ ਹੈਗੀ। ਭਾਈ ਮੈਨੂੰ ਤਾਂ ਚੰਗਾ ਜਿਹਾ ਨਹੀਂ ਲੱਗਿਆ, ਰਾਜੀ ਰਹਿ ਗੁੱਸੇ ਰਹਿ, ਮੈਂ ਤਾਂ ਤੈਨੂੰ ਤਾਂ ਕਹਿਤਾ।
ਉਹ
ਵੀ ਭਾਈ ਗੱਲ ਸੁਣ ਪਾਲੀ, ਤੂੰ ਰਾਜੀ ਰਹਿ ਗੁੱਸੇ ਰਹਿ, ਗੱਲ ਕਹਿਣਾ ਬੰਨੀ ਤਾਂ ਮੈਂ ਹਟਦੀ ਨਹੀਂ ਹੁੰਦੀ, ਤੈਨੂੰ ਮੇਰੇ ਸੁਭਾਅ ਦਾ ਪਤਾ ਹੈਗਾ। ਉਹ ਦੇਖ ਲੈ ਜੈਲੇ ਕੀ ਕੁੜੀ ਐ, ਉਹ ਵੀ ਤਾਂ ਪੰਜਾਬੀ ਸੂਟ ਪਾ ਕੇ ਜਾਂਦੀ ਐ, ਸਲਵਾਰ ਸੂਟ ਪਾਉਂਦੀ ਐ, ਬਲਾਈ ਸੋਹਣੀ ਲੱਗਦੀ ਐ। ਉਹ ਉਹਨੂੰ ਕਿਹੜਾ ਪੜ੍ਹਾਈ ਨਹੀਂ ਆਉਂਦੀ, ਮੈਨੂੰ ਐ ਦੱਸੀ, ਆ ਪੈਂਟਾਂ ਸ਼ਰਟਾਂ ਨਾਲ ਜ਼ਿਆਦੇ ਆਊਗੀ।
ਉਹ ਤਾਂ ਤੇਰੀ ਗੱਲ ਠੀਕ ਆ ਭਾਬੀ, ਮੈਂ ਮੰਨਦਾ, ਉਹਨੂੰ ਵੀ ਦੇਖਦਾ ਮੈਂ ਜਾਂਦੀ ਨੂੰ ਰੋਜ਼ ਜੈਲੇ ਕੀ ਕੁੜੀ ਨੂੰ।
ਹੂੰ
ਉਹ ਪਰ ਫੇਰ ਕੀ ਹੋ ਗਿਆ, ਤੁਸੀਂ ਐਵੇਂ ਨਾ ਫਰਕ ਸਮਝਿਆ ਕਰੋ, ਮੁੰਡਿਆਂ 'ਚ ਤੇ ਕੁੜੀਆਂ 'ਚ ਕੋਈ ਫਰਕ ਨਹੀਂ। ਜੇ ਕੁੜੀਆਂ ਉਹ ਕੱਪੜੇ ਪਾ ਲੈਂਦੀਆਂ ਕਿੱਡੀ ਕੀ ਗੱਲ ਐ।
ਕੁੜੀਆਂ ਕੱਪੜੇ ਪਾ ਲੈਂਦੀਆਂ ਕਿ ਕਿੱਡੀ ਕੁ ਗੱਲ ਐ, ਫਿਰ ਮੁੰਡਾ ਨਹੀਂ ਬਣਦੀਆਂ ਵੀਰ, ਕਿੰਨਾ ਮਰਜ਼ੀ ਤੂੰ ਇਹ ਗੱਲਾਂ ਸੋਚੀ ਜਾ, ਮੁੰਡਾ ਨਹੀਂ ਬਣ ਜਾਣਗੀਆਂ। ਜਿੱਥੇ ਮੁੰਡੇ ਨੇ ਜਾਣਾ ਕੰਮ ਕਾਰ ਤੇਰੇ ਨਾਲ ਹੱਥ ਵਟਾਉਣਾ, ਉੱਥੇ ਕੁੜੀ ਕਿਵੇਂ ਵਗ ਜੂ, ਮੈਨੂੰ ਐ ਦੱਸੀਗਾ ਤੂੰ?
ਓਹੋ, ਤੂੰ ਤਾਂ ਭਾਬੀ ਪੁੱਠੀਆਂ ਗੱਲਾਂ ਸੋਚੀ ਬੈਠੀ ਐ। ਮੈਨੂੰ ਭਲਾ ਦੀ ਐਂ ਦੱਸ ਤੂੰ, ਕਿੰਨੀਆਂ ਕੁੜੀਆਂ ਖੇਤੀ ਕਰੀ ਜਾਂਦੀਆਂ, ਕਿੰਨੀਆਂ ਕੁੜੀਆਂ ਨੱਕੇ ਵੜਦੀਆਂ, ਕਣਕਾਂ ਨੂੰ ਪਾਣੀ ਲਾਉਂਦੀਆਂ। ਤੂੰ ਪਹਿਲਾਂ ਸਭ ਤੋਂ ਵੱਡੀ ਗੱਲ ਇੱਕ ਹੋਰ ਸੁਣ ਲਾ, ਆਪਣੇ ਪੰਜਾਬ ਦੀਆਂ ਨਾ ਤਿੰਨ ਚਾਰ ਕੁੜੀਆਂ ਇੰਨੀਆਂ ਮਸ਼ਹੂਰ ਆ ਜਿਹੜੀਆਂ ਘੋੜੀਆਂ ਰੱਖਦੀਆਂ, ਸਾਰਾ ਦਿਨ ਘੋੜੀਆਂ ਨੂੰ ਪਾਲਦੀਆਂ।
ਹੂੰ ਬੇ
ਇਹ ਗੱਲ ਸਹੀ ਆ ਚਾਚਾ ਤੇਰੀ, ਹਾਂ ਸਹਿਮਤ ਆ ਤੇਰੀ ਗੱਲ ਨਾਲ ਅਸੀਂ ਵੀ।
ਬੇ ਮੈਨੂੰ ਗੱਲ ਨਹੀਂ ਸਮਝ ਆਉਂਦੀ, ਫੇਰ ਤਾਂ ਅਸੀਂ ਵੀ ਖੇਤੀ ਕਰ ਲਿਆ ਕਰਦੀਆਂ ਹੈ।
ਹਾਂ।
ਮੇਰੀ ਗੱਲ ਸੁਣ, ਆ ਸਾਨੂੰ ਕਿਉਂ ਘਰੇ ਗੋਹਾ ਪੱਥਣ ਨੂੰ, ਘਰ ਦੇ ਭਾਂਡੇ ਮਾਂਜਣ ਨੂੰ ਰੱਖਿਆਗਾ ਤੁਸੀਂ? ਤੂੰ ਵੀ ਹੱਦ ਕਰੀ ਜਾਂਦਾ ਪਾਲੀ, ਗੱਲਾਂ 'ਚ ਤੂੰ ਵੀ ਨਹੀਂ ਉਹ ਕਰਦਾ ਹੈਗਾ, ਰਾਹ ਦਿੰਦਾ।
ਓਹੋ, ਉਹ ਰਾਹ ਵਾਲੀ ਗੱਲ ਨਹੀਂ ਹੈਗਾ ਭਾਬੀ, ਪਹਿਲਾਂ ਜ਼ਮਾਨਾ ਕੁਝ ਹੋਰ ਸੀ, ਜਿਹੜਾ ਹੁਣ ਜ਼ਮਾਨਾ ਚੱਲ ਰਿਹਾ ਹੁਣ ਕੁਝ ਗੱਲ ਹੋਰ ਹੈ।
ਹੂੰ ਚੱਲ ਚੰਗਾ, ਤੂੰ ਨਹੀਂ ਮੰਨਦਾ, ਮੇਰਾ ਤਾਂ ਕਹਿਣ ਦਾ ਹੱਕ ਸੀਗਾ ਤੈਨੂੰ। ਚੱਲ ਚਾਹ ਬਣਾਵਾਂ ਘੁੱਟ, ਲੱਸੀ ਪੀ ਜੀ।
ਚੱਲ ਚੰਗਾ, ਜੇ ਤੂੰ ਚਾਰ ਗੱਲਾਂ ਕਹਿਤੀਆਂ, ਉਹ ਤੇਰੀ ਵੀ ਧੀ ਐ, ਕੋਈ ਨਾ, ਮੈਂ ਨਹੀਂ ਗੁੱਸਾ ਕਰਦਾ ਇਸ ਗੱਲ ਦਾ।
ਗੁੱਸਾ
ਚਾਹ ਤਾਂ ਮੈਂ ਬਸ ਪੀਂਦਾ ਨਹੀਂ, ਪੀ ਕੇ ਆਇਆ ਸੀ ਹੁਣੀ, ਖੇਤ ਨੂੰ ਜਾਨਾ।
ਗੁੱਸ- ਗੁੱਸਾ ਕਿਵੇਂ ਕਰੇਗਾ? ਕਹੇ ਬਿਨਾਂ ਤਾਂ ਮੈਂ ਹਟਦੀ ਨਹੀਂ, ਨਾਲੇ ਤੈਨੂੰ ਪਤਾ ਹੈ ਮੇਰੀ ਆਦਤ ਦਾ।
ਉਹਦਾ ਤਾਂ ਆਦਤ ਮੈਨੂੰ ਪਤਾ ਹੈ। ਚੱਲ ਚੰਗਾ ਭਾਬੀ, ਫੇਰ ਆਉਂਗਾ ਮੈਂ, ਹੁਣ ਟਾਈਮ ਘੱਟ ਹੈ।
ਹਾਂ, ਸਮਝਾ ਦੀ ਵੀ ਇੱਕ ਵਾਰੀ ਬਸ।
ਚੰਗਾ ਚੰਗਾ, ਸਮਝਾ ਦੂੰਗਾ।
ਆਹੋ ਹਾਂ, ਲੈ, ਦੇਖ ਲੈ, ਇਹ ਤਾਂ ਆਪਣੀ ਪੈਰ ਤੇ ਪਾਣੀ ਪੈਣ ਦਿੰਦਾ ਹੈਗਾ।
ਮਾਂ ਮਿੱਠਾ ਵੀ ਰਹਿਣਾ ਪੈਂਦਾ ਚਾਚੇ ਨਾਲ, ਸੌ ਕੰਮ ਪਿਆ ਰਹਿੰਦਾ ਹੈਗਾ।
ਉਹ ਵੇ ਕੀ ਕੰਮ ਆ?
ਤੂੰ ਤਾਂ ਐ ਲੱਗ ਗਈ ਬੋਲਣ।
ਮੈਂ ਲੜਦੀ ਥੋੜੀ ਆ।
ਉਹ ਮਾਂ ਥੋੜਾ ਜਿਹਾ ਮਿੱਠੇ ਵੀ ਰਹਿਣਾ ਪੈਂਦਾ ਹੈਗਾ,
ਹੂੰ ਮਿੱਠੇ ਰਹਿਣਾ ਪੈਂਦਾ ਹੈਗਾ।
ਐ ਨਹੀਂ ਪਤਾ ਕਦੋਂ ਲੋੜ ਪੈ ਜੇ।
ਕੀ ਲੋੜ ਪੈ ਜੂ ਇਹਨੂੰ, ਉਹਦੇ ਪਤਾ ਲੱਗੂਗਾ ਜਿੱਦੇ ਇਹਨਾਂ ਦਾ ਚੰਗੀ ਤਰ੍ਹਾਂ ਨਾਂ ਰੋਸ਼ਨ ਕੀਤਾ। ਹੁਣ ਤਾਂ ਇਹ ਮੰਨਦਾ ਨੇ।
ਉਹ ਤਾਂ ਪਤਾ ਹੀ ਆ ਹੁਣ ਆਪਾਂ ਨੂੰ।
ਹਾਂ, ਮੈਂ ਕਹਿੰਦੀ ਹਾਂ, ਗਲ ਚ ਆਹ ਲੀਰ ਲਮਕਾਉਂਦੀਆਂ ਨੇ ਵੀ ਸ਼ਰਮ ਆਉਂਦੀ ਆ। ਆ ਕੀ ਹੁੰਦੀ ਆ ਚੁੰਨੀ, ਨਿੱਕੀ ਜਿਹੀ ਚੁੰਨੀ ਹੁੰਦੀ ਆ, ਉਹ ਵੀ ਨਹੀਂ ਪਾ ਕੇ ਜਾਂਦੀਆਂ ਹੈਗੀਆਂ।
ਨਾ ਪਾਉਂਦੇ ਆਪਾਂ ਕੀ ਲੈਣਾ? ਅਗਲਾ ਕਹਿੰਦਾ ਬੰਦਾ ਹੈ ਨਹੀਂ ਇਹਦੇ ਸਿਰ ਤੇ, ਪਿਓ ਹੈ ਨਹੀਂ ਗਾ ਇਹਦੇ, ਤਾਂ ਉਹ ਲੱਛਣ ਕਰਦੇ ਆ, ਸਾਡੀ ਕੁੜੀ ਨੂੰ ਰੋਕ ਟੋਕ ਕਰਦੇ ਆ।
ਆਪਾਂ ਨੇ ਹੂੰ ਉਹ ਪੁੱਤ, ਆਪਾਂ ਨੂੰ ਤਾਂ ਇਹ ਗੱਲਾਂ ਨਾ ਪਸੰਦ ਨਹੀਂ ਹੈਗਾ, ਇਸੇ ਕਰਕੇ ਆਪਾਂ ਤੇਰੇ ਵਾਲੀ ਭੈਣ ਟਾਈਮ ਨਾਲ ਵਿਆਹਤੀ। ਅੱਜ ਕੋਈ ਲਾਂਭਾ ਤਾਂ ਨਹੀਂ ਹੈਗਾ ਆਪਾਂ ਨੂੰ, ਦਸ ਪੜਾਤੀ ਆਪਦੇ ਘਰੇ ਬਸਦੀ ਰਸਦੀ ਹੈਗੀ।
ਆਪਾਂ ਨੂੰ
ਮੈਂ ਤਾਂ ਐ ਕਹਿੰਦੀ ਆ ਇਹਨੂੰ ਵੀ ਇਹਦਾ ਵੀ ਫਾਹਾ ਜਿਹਾ ਫੜ ਦੇਣ ਪਰਾਂ, ਚਾਤਰ ਵਾਲੀ ਆ ਕੁੜੀ, ਗੱਲ 'ਚ ਨਹੀਂ ਆਉਣ ਦਿੰਦੀ ਗੀ।
ਆਪਾਂ ਕੀ ਲੈਣਾ ਮਾਂ, ਰਹਿਣ ਦੇ, ਆਪੇ ਵਗ ਜੂਗੀ ਕਿਸੇ ਨਾਲ, ਆਪਾਂ ਕੀ ਲੈਣਾ।
ਚੱਲ ਆਪਾਂ ਤਾਂ ਰੋਟੀ ਰੋਟੀ ਬਣਾਈਏ, ਆਪਾਂ ਕੀ ਲੈਣਾਗਾ, ਬਸ ਦਫਾ।
ਗਿੱਲੀ ਵਾਲੀ ਹੋ ਗਈ ਸੰਨੀ, ਗਾਲਾਂ ਨਾ ਦੇਵੇ ਆ ਕੇ। ਮੈਂ ਤਾਂ ਚੱਲ ਐ ਹੂਲਾ ਫੱਕ ਲੈਣੀ ਆ ਵੀ ਇੱਕ ਵੱਜ ਗਿਆ, ਹਲੇ ਤੱਕ ਉਹ ਨਹੀਂ ਆਇਆ, ਪਤਾ ਨਹੀਂ ਕਿੱਧਰ ਗਿਆ ਕਿੱਧਰ ਨਾ। ਨਾ ਕੋਈ ਖੇਤ ਦਾ ਦੱਸ ਕੇ ਗਿਆ ਵੀ ਭਾਈ ਮੈਂ ਖੇਤ ਹੀ ਜਾਨਾ।
ਉਹ ਕੀ ਕਰੀ ਜਾਂਦੀ ਐ ਤੂੰ, ਰੌਲਾ ਪਾਈ ਜਾਂਦੀ ਐ ਸੰਨੀ ਪਿੱਛੇ?
ਉਹ ਮੈਂ ਤਾਂ ਸੰਨੀ ਰਲਾਈ ਜਾਂਦੀ ਸੀ, ਮੈਂ ਕਿਹਾ ਕੁੜੀ ਵੀ ਆਉਣ ਵਾਲੀ ਹੋਊਗੀ।
ਅੱਛਾ।
ਹਾਂ, ਮੈਂ ਕਿਹਾ ਸੰਨੀ ਪਾ ਕੇ ਰੱਖਦੇ, ਫਿਰ ਉਹਨੂੰ ਰੋਟੀ ਰੂਟੀ ਵੀ ਦੇਣੀ ਪਊਗੀ ਬਣਾ ਕੇ, ਖਾ ਕੇ ਨਹੀਂ ਗਈ।
ਉਹ ਮੈਂ ਤਾਂ ਮੈਂ ਤਾਂ ਉਧਰ ਦੀ ਕਹੀ ਲੈ ਕੇ ਜੀਤੇ ਕੀ ਆਪਣੇ ਵਾਲਿਆਂ ਦੀ ਖੇਤ ਵਗ ਗਿਆ ਸੀਗਾ।
ਹਾਂ, ਫਿਰ ਮੈਨੂੰ ਦੱਸਤਾ ਜਾਂਦਾ ਵੀ ਮੈਂ ਖੇਤ ਵਗ ਗਿਆ।
ਉਹ ਚੱਲ ਕੋਈ ਨਹੀਂ, ਆ ਜਾ ਉੱਥੇ ਬਹਿਣੇ ਨਾਲੇ ਚਾਹ ਪਾਣੀ ਪੀ ਲਾਂਗੇ, ਕਰ ਕਰ ਲਈ ਘੁੱਟਾ।
ਚੱਲ ਮੈਂ ਮਾਰਿਆ ਮੈਂ ਹੱਥ, ਉਹ ਇਕੱਠੀ ਜੀ ਕਰਿਆ ਮੈਂ, ਤੂੰ ਜਾ ਮੈਂ ਆ ਗਈ।
ਚੱਲ ਤੂੰ ਆ ਜਾ ਫਿਰ, ਮੈਂ ਚੱਲਦਾ ਨਾਲੇ ਰੱਖਦਾ ਕਹੀ।
ਆਹੋ, ਪਤਾ ਨਹੀਂ ਕੀ ਵੱਡੀ ਨੇ ਹੁਣ ਕੰਨ ਭਰੇ ਹੋਣਗੇ, ਪਹਿਲਾਂ ਮੈਨੂੰ ਲਾਂਭੇ ਦੇ ਕੇ ਗਈ ਆ। ਆ ਮੇਰੀ ਧੀ ਨਹੀਂ ਜਰੀ ਜਾਂਦੀ ਲੋਕਾਂ ਤੋਂ ਤਾਂ, ਵੀ ਜੇ ਪੁੱਤ ਹੁੰਦਾ ਫਿਰ ਕਿੱਥੋਂ ਜਰ ਲਾਂਦੇ। ਆ ਤੁਸੀਂ ਤਾਂ ਧੀ ਨਾਲ ਹੀ ਐ ਬੈਰ ਬੰਨ ਰੱਖੇ ਨੇ।
ਉਹ ਲਿਆ ਰਣਦੀਪ,
ਆ ਲਓ ਫੜੋ।
ਉਹ ਲਿਆ ਲਿਆ ਕਰ।
ਆ ਕੁੜੀ ਵੀ ਨਹੀਂ ਆਈ ਅੱਜ ਤਾਂ, ਦੋ ਵੱਜ ਗਏ।
ਓਏ ਆ ਜਾਊਗੀ, ਕੋਈ ਗੱਲ ਨਹੀਂ, ਬੱਸ ਬੁੱਸ ਕਈ ਵਾਰੀ ਲੇਟ ਹੋ ਜਾਂਦੀ ਆ।
ਆ ਮੈਂ ਤਾਂ ਐ ਕਹਿੰਦੀ ਸੀ, ਅੱਜ ਆਪਣੀ ਵੱਡੀ ਲਾਂਬਾ ਲੈ ਕੇ ਆਈ ਸੀਗੀ। ਆ ਕਹਿੰਦੀ ਕੁੜੀ ਨੂੰ ਤੁਸੀਂ ਇੰਨੀ ਖੁੱਲ੍ਹ ਦੇ ਰੱਖੀ ਆ, ਆ ਕਿ ਤੁਸੀਂ ਸੂਟ ਪਵਾ ਕੇ ਕਿਉਂ ਨਹੀਂ ਪੜਨ ਭੇਜਦੇ, ਕਿ ਪੈਂਟਾਂ ਸ਼ਰਟਾਂ ਪਾਉਂਦੀ ਆ।
ਉਹ ਤੈਨੂੰ ਕੀ ਲਾਂਭਾ ਦੇ ਕੇ ਗਈ ਆ? ਉਹ ਘਰੇ ਕਹੀ ਮੰਗਣ ਗਿਆ ਸੀ, ਸੌ ਸੌ ਕੁਛ ਆਖਿਆ ਮੈਨੂੰ।
ਉਹ ਤਾਂ ਕਹਿ, ਮੇਰੀ ਗੱਲ ਤਾਂ ਸੁਣ ਲਾ, ਕਹਿੰਦੀ ਮੇਰੇ ਮੁੰਡੇ ਨੂੰ ਤਾਂ ਬਾਹਰ ਮੁੰਡੇ ਕਹਿੰਦੇ ਨੇ ਮੋੜਾਂ ਤੇ ਬੈਠੇ, ਅਗੇ ਤੇਰੇ ਚਾਚੇ ਦੀ ਕੁੜੀ ਤਾਂ ਖੁੱਲੀ ਵਾਲੀ ਹੋ ਰਹੀ ਹੈਗੀ, ਇਹ ਤਾਂ ਕਿ ਸਿੱਧੇ ਕੱਪੜੇ ਨਹੀਂ ਪਾ ਸਕਦੀ, ਭੈੜੀ ਲੱਗਦੀ ਆ, ਅਕੇ ਪਿੰਡ 'ਚ ਫਿਰ ਰਹਿੰਦੀ ਹੈਗੀ।
ਕੀ ਬੋਲੀ ਜੇ ਜਾਂਦੇ ਹੋ?
ਲੈ ਯਾਦ ਹੀ ਕੀਤਾ ਸੀ, ਆ ਆ ਗਿਆ ਮੇਰਾ ਸ਼ੇਰ।
ਆ ਗਈ।
ਹੋਰ ਠੀਕ ਠਾਕ ਹੈ?
ਅੱਜ ਮੈਂ ਤੇਰੀ ਕਲਾਸ ਲਾਉਣੀ ਹੈਗੀ।
ਕੀ
ਕਿਵੇਂ ਮੰਮੀ?
ਪਹਿਲਾਂ ਤੂੰ ਚਾਹ ਪੀ ਲੈ, ਚਾਹ ਲਿਆ ਕੇ ਦੇਵਾਂ
ਕਲਾਸ ਲਾਉਣੀ ਐ?
ਨਹੀਂ, ਚਾਹ ਤਾਂ ਨਹੀਂ ਮੈਂ ਪੀਂਦੀ। ਕੀ ਹੋ ਗਿਆ?
ਰੋਟੀ
ਲੈ ਆਉਣ ਸਾਰ ਉਹਦੇ ਮਗਰ ਪੈ ਗਈ ਪਹਿਲਾਂ। ਉਹ ਪਹਿਲਾਂ ਉਹਨੂੰ ਚਾਹ ਪਾਣੀ ਦਾ ਪੀ ਲੈਣ ਦੇ।
ਮਗਰ ਪਵਾਂ ਨਾ। ਅੱਜ ਤੇਰੀ ਤਾਈ ਨੇ ਤੈਨੂੰ ਕੁਛ ਆਖਿਆ ਹੋਣਾ ਰਾਹ 'ਚ ਜਾਂਦੀ ਨੂੰ।
ਮੰਮੀ ਕੱਪੜਿਆਂ ਬਾਰੇ ਬੋਲਦੀ ਸੀਗੀ।
ਫਿਰ ਮੈਂ ਵੀ ਤੈਨੂੰ ਕਹਿਣੀ ਹੁੰਨੀ ਆ ਪੁੱਤ, ਢੰਗ ਸਿਰ ਦੇ ਕੱਪੜੇ ਪਾ ਲਿਆ ਕਰ। ਆ ਹੁਣ ਤਾਂ ਪਿੰਡ 'ਚ ਲੋਕ ਵੀ ਗੱਲਾਂ ਕਰਨ ਲੱਗ ਗਏ।
ਮੰਮੀ, ਕੱਪੜਿਆਂ ਨਾਲ ਕੀ ਹੁੰਦਾਗਾ? ਸਾਰੇ ਹੀ ਪਾਉਂਦੇ ਨੇ, ਮੈਂ ਪਾ ਲਏ ਫਿਰ ਕਿੱਡੀ ਕੁ ਗੱਲ।
ਮੈਨੂੰ ਤਾਂ ਪਤਾ ਨਹੀਂ ਪੁੱਤ ਕੱਪੜਿਆਂ ਨਾਲ ਕੁਛ ਹੁੰਦਾ ਜਾਂ ਨਹੀਂ ਹੁੰਦਾ। ਮੈਂ ਤੈਨੂੰ ਕਿਹੜਾ ਕਹਿਤਾ, ਜੇ ਤੂੰ ਘਰ ਤੋਂ ਬਾਹਰ ਜਾਵੇਂਗੀ ਤਾਂ ਤੂੰ ਸੂਟ ਹੀ ਪਾ ਕੇ ਜਾਣਾ ਆ, ਮੈਂ ਪੈਂਟਾਂ ਸ਼ਰਟਾਂ ਨਹੀਂ ਪਾਉਣ ਦਿੰਦੀ।
ਮੰਮੀ, ਕਾਲਜ ਤਾਂ ਇਹੀ ਚੱਲਦੇ ਨੇ ਤੇ ਹੁਣ ਸਾਰੇ ਪਾ ਕੇ ਆਉਂਦੇ, ਮੈਂ ਵੀ ਤਾਂ ਜੀਨ ਟੌਪ ਹੀ ਪਾ ਕੇ ਲੈ ਕੇ ਜਾਊਂਗੀ, ਕਿੱਡੀ ਕੁ ਗੱਲ ਹੈਗੀ।
ਉਹ ਉਹ ਤੂੰ ਕਿਉਂ ਕੁੜੀ ਤੇ ਰੋਹ ਮਾਰੀ ਜਾਨੀ ਐ? ਉਹ ਮੈਂ ਸਾਰਾ ਕੁਛ ਨਾ ਭਾਬੀ ਨਾਲ ਕਰਾਇਆ ਕੱਲ। ਮੈਂ ਕਿਹਾ ਤੂੰ ਸਾਡੀ ਕੁੜੀ ਤੇ ਉਹੀ ਕਰੀ ਜਾਨੀ ਐ। ਸਾਡੀ ਕੁੜੀ ਅਸੀਂ ਪੈਂਟਾਂ ਪਵਾਈਏ ਚਾਹੇ ਸੂਟ ਪਵਾ ਕੇ, ਉਹ ਤਾਂ ਸਾਡੀ ਮਰਜ਼ੀ ਚੱਲੂ।
ਆਹੋ ਤੂੰ ਤਾਂ ਕਹਿਤਾ, ਆ ਜਿਹੜੀਆਂ ਪਿੰਡ 'ਚ ਗੱਲਾਂ ਬਣਨਗੀਆਂ ਉਹਦਾ ਜ਼ਿੰਮੇਵਾਰ ਕੌਣ ਆ? ਆ ਤੇਰੀ ਤਾਈ ਦਾ ਤਾਂ ਤੈਨੂੰ ਪਤਾ ਹੀ ਆ, ਫਲਾਤੋ ਆ, ਪੱਕੀ ਫਲਾਤੋ। ਉਹਨੇ ਤਾਂ ਮੈਨੂੰ ਘਰੋਂ ਕੱਢ ਦੂਗੀ, ਉਹ ਤਾਂ ਕਰ ਕਰ ਗੱਲਾਂ ਪਿੰਡ ਛਡਾਉਣ ਵਾਲਾ ਕਰ ਦੂਗੀ ਮੇਰਾ।
ਉਹੀ ਕਰੀ ਜਾਨੀ ਆ ਤੂੰ, ਐ ਤਾਂ ਮੈਂ ਨਾ ਕਿਤੇ ਤੈਨੂੰ ਘਰੋਂ ਨਾ ਕੱਢ ਦੇ। ਉਹ ਨਾਲੇ ਇੱਕ ਗੱਲ ਹੋਰ ਆ, ਇਹ ਆਪਣੀ ਕੁੜੀ ਆ, ਆਪਣੇ ਤੇ ਆ, ਆਪਾਂ ਕੁਛ ਮਰਜ਼ੀ ਕਰੀਏ।
ਆਪਾਂ ਤਾਂ ਕਰੀਏ, ਆ ਜਿਹੜੀ ਲੋਕਾਂ ਦੀ ਸੋਚ ਆ ਇਹਨੂੰ ਕੀ ਕਰੇਗਾ?
ਓਏ ਲੋਕਾਂ ਦੀ ਸੋਚ ਨਹੀਂ ਬਦਲ ਸਕਦੀ, ਲੋਕਾਂ ਦੇ ਤਾਂ ਦੋਨਾਂ ਪਾਸੇ ਦੰਦੇ ਆ, ਕਹਿੰਦੇ ਹੁੰਦੇ ਆ ਦਾਤੀ ਦੇ ਤਾਂ ਇੱਕ ਪਾਸੇ ਹੁੰਦੇ ਆ ਤੇ ਪਰ ਲੋਕਾਂ ਦੇ ਦੋਨਾਂ ਪਾਸੇ ਆ। ਲੋਕ ਨਾ ਉਧਰ ਮਾਣਾ ਤੇ ਨਾ ਉਧਰ ਮਾਣਾ।
ਫਿਰ ਭਾਈ ਉਹ ਤਾਂ ਮੈਨੂੰ ਐਂ ਵੀ ਕਹਿੰਦੀ ਸੀ, ਹੁਣ ਕੀ ਆ, ਕਹਿੰਦੀ ਅੱਜ ਕੱਲ ਮਾਹੌਲ ਹੈ ਖਰਾਬ, ਵੀ ਤੁਸੀਂ ਰਿਸ਼ਤਾ ਦੇਖੋ ਕਿਤੇ ਵਿਆਹ ਦੋ। ਮੈਂ ਤਾਂ ਆਪ ਕਹਿੰਦੀ ਆ ਭਾਈ ਕੁੜੀਏ, ਹੁਣ ਤੇਰਾ ਵਿਆਹ ਕਰ ਦਾਂਦੇ ਆ ਦੇਖ ਕੇ ਕੋਈ ਮੁੰਡਾ ਵਧੀਆ।
ਮੰਮੀ ਐ ਕਿਵੇਂ ਵਿਆਹ ਕਰ ਦਿੰਦੇ ਹੋਗੇ? ਮੈਂ ਹਜੇ ਵਿਆਹ ਵੂ ਨਹੀਂ ਕਰਾਉਣਾ, ਮੈਂ ਤਾਂ ਪੜ੍ਹਨਾ ਗਾ ਹਜੇ, ਕੋਈ ਜੌਬ ਵਗੈਰਾ ਕਰੂੰਗੀ ਮੈਂ ਹਲੇ।
ਉਹ ਊਂ ਦੇ ਦੇ ਖੂਹ ਚ ਧੱਕਾ, ਵਿਆਹ ਕਰਨ ਨੂੰ ਹਜੇ ਦੱਸ ਕੀ ਆ, ਹਜੇ ਤੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ।
ਆ ਫਿਰ ਆਪਦੀ ਭਰਜਾਈ ਨੂੰ ਸਾਂਭ ਲਾ, ਨਾਲੇ ਉਹਦੇ ਮੁੰਡੇ ਨੂੰ ਸਾਂਭ ਲਾ। ਆ ਜਿਹੜੀਆਂ ਗੱਲਾਂ ਬਣਾਉਂਦੀ ਆ, ਆ ਮੈਨੂੰ ਤਾਂ ਲੋਕਾਂ ਨੇ ਬਾੜਾ ਵਿੱਚ ਗੋਹਾ ਸਿੱਟਣਾ ਦੁੱਬਰ ਕਰ ਰੱਖਿਆਗਾ।
ਹੁਣ ਮੰਮੀ ਉਹਨਾਂ ਦਾ ਕੀ ਕਰੀਏ, ਉਹ ਤਾਂ ਐਂ ਬੋਲਦੇ ਆ ਸਾਰਿਆਂ ਨੂੰ, ਮੈਨੂੰ ਆਉਂਦੇ ਜਾਂਦੇ ਰੋਜ਼ ਹੀ ਦੇਖਦੇ ਆ, ਸਾਰੇ ਐਂ ਹੀ ਕਰਦੇ ਹੈਗੇ।
ਉਹ ਬਸ ਬਸ
ਫਿਰ ਮੈਂ ਤਾਂ ਐ ਕਹਿੰਦੀ ਆ ਸੰਦੀਪ ਭਾਈ, ਜੇ ਤੂੰ ਇਹ ਗੱਲ ਨਹੀਂ ਮੰਨਦੀ ਵਿਆਹ ਵਾਲੀ, ਜੇ ਤੂੰ ਜਾਏਂਗੀ ਕਾਲਜ ਤਾਂ ਕੱਪੜੇ ਪਾ ਕੇ ਜਾਏਂਗੀ, ਨਹੀਂ ਨਹੀਂ ਮੈਂ ਜਾਣ ਦਿੰਦੀ। ਆ ਪੈਂਟਾਂ ਸ਼ਰਟਾਂ ਨਹੀਂ ਮੈਂ ਪਾਉਣ ਦਿੰਦੀ ਭਾਈ, ਇਹ ਤੇਰੀਆਂ ਬੰਦ ਨੇ।
ਲੈ ਆਹ ਦੇਖ ਲੈ ਭਾਈ, ਆ ਤੇਰੀ ਮਾਂ ਨੂੰ ਤਾਂ ਨਾ ਇੱਕ ਜਾਣਾ ਗੱਲ ਕਹਿ ਦੇ, ਬਸ ਉਹ ਗੱਲ ਨੂੰ ਪਹਾੜ ਬਣਾ ਲੈਂਦੀ ਆ ਵੀ ਮੈਨੂੰ ਪਤਾ ਨਹੀਂ ਕੀ ਕਹਿਤਾ। ਇੱਕ ਮਾੜੀ ਜੀ ਗੱਲ ਤੇ ਤੂੰ ਕੁੜੀ ਨੂੰ ਉਹ ਕਰਨ ਲੱਗ ਗਈ।
ਮਾੜੀ ਜੀ ਗੱਲ ਸੋਨੂੰ ਲੱਗਦੀ ਐ, ਗੱਲ ਬਹੁਤ ਵੱਡੀ।
ਮੰਮੀ ਤੁਸੀਂ ਗੁੱਸੇ ਰਹੋ ਰਾਜੀ ਰਹੋ, ਮੈਂ ਤਾਂ ਜੀਨ ਟੌਪ ਪਾ ਕੇ ਜਾਊਂਗੀ।
ਚੱਲ ਭਾਈ ਫਿਰ ਤੁਹਾਡੀ ਮਰਜ਼ੀ ਹੈਗੀ।
ਨਾ ਨਾ ਤੂੰ ਮੇਰੀ ਗੱਲ ਸੁਣ, ਭਾਬੀ ਨੇ ਇਹਨੂੰ ਤਾਂ ਕਹਿਤਾ ਮਿੰਟ 'ਚ ਭੱਜ ਕੇ, ਜਦੋਂ ਉਹਦਾ ਮੁੰਡਾ ਉੱਥੇ ਨਸ਼ੇੜੀਆਂ 'ਚ ਬੈਠਾ ਹੁੰਦਾ, ਉਹ ਨਹੀਂ ਉਹ ਯਾਦ ਨਹੀਂ ਉਹਦੇ, ਉਹ ਕਾਹਤੋਂ ਨਹੀਂ ਦੀਂਦਾ ਉਹਨੂੰ?
ਸਹੀ ਗੱਲ ਆ, ਕੁੜੀਆਂ ਨੂੰ ਹਰ ਕੋਈ ਕਹਿੰਦਾ, ਮੁੰਡਿਆਂ ਨੂੰ ਕਿਉਂ ਨਹੀਂ ਕਹਿੰਦਾ ਕੋਈ ਕੁਛ? ਮੁੰਡਾ ਕਿੰਨੇ ਕੁਛ ਕਰਦੇ ਹੈਗੇ, ਨਸ਼ਾ ਤੇ ਲੱਗ ਜਾਂਦੇ ਆ, ਮਾਪਿਆਂ ਨੂੰ ਘਰੋਂ ਕੱਢ ਦਿੰਦੇ ਆ, ਲਵ ਮੈਰਿਜ ਕਰਾਉਂਦੇ ਆ।
ਫਿਰ ਹੁਣ ਮੈਂ ਕੀ ਕਰਾਂ ਪੁੱਤ, ਮੈਂ ਕੀ ਕਰ ਸਕਦੀ ਆ? ਆ ਫਿਰ ਵੱਡਿਆਂ ਦੀ ਤਾਂ ਮੰਨਣੀ ਪੈਂਦੀ ਆ।
ਉਹ ਤੇਰੀ ਕੁੜੀ ਕੱਲੀਆਂ ਪੈਂਟਾਂ ਸ਼ਰਟਾਂ ਹੀ ਪਾਉਂਦੀ ਆ, ਉਹ ਚਿੱਟਾ ਤਾਂ ਨਹੀਂ ਲਾਉਂਦੀ, ਟੀਕੇ ਤਾਂ ਨਹੀਂ ਲਾਉਂਦੀ।
ਇਹ ਤਾਂ ਤੇਰੀ ਗੱਲ ਸਹੀ ਆ ਵੀ ਟੀਕੇ ਨਹੀਂ ਲਾਉਂਦੀ, ਚਿੱਟਾ ਨਹੀਂ ਲਾਉਂਦੀ ਆ, ਪਰ ਆ ਵੀ ਤਾਂ ਗਲਤ ਆ ਪਹਿਰਾਵਾ ਵੀ।
ਉਹ ਪਹਿਰਾਵਾ ਤਾਂ ਕੁਛ ਨਹੀਂ ਕਹਿੰਦਾ, ਜਦੋਂ ਉੱਥੇ ਖਾਲ 'ਚ ਚਿੱਟਾ ਲਾ ਕੇ ਡਿੱਗਾ ਪਿਆ ਹੁੰਦਾ ਤੇ ਅਖਬਾਰ ਤੇ ਖਬਰ ਆਉਂਦੀ ਆ ਵੀ ਅੱਜ ਫਲਾਨੇ ਪਿੰਡ ਦਾ ਮੁੰਡਾ ਮਰਿਆ ਪਿਆ ਚਿੱਟਾ ਲਾ ਕੇ। ਓਏ ਉਹਦੇ ਨਾਲ ਤਾਂ ਚੰਗੀ ਆ, ਪੜ੍ਹਨ ਜਾਂਦੀ ਆ, ਵਧੀਆ ਪੜ੍ਹ ਲਿਖ ਕੇ ਆਉਂਦੀ ਆ, ਆਪਦੀ ਨੌਕਰੀ ਤੇ ਲੱਗੂਗੀ।
ਉਹਨੂੰ ਮੈਂ ਆਖਿਆ ਸੀ ਵੀ ਭਾਈ ਧੀਆਂ ਕਿਹੜਾ ਮੁੰਡਿਆਂ ਨਾਲੋਂ ਘੱਟ ਨੇ, ਪਰ ਉਹ ਮੰਨਦੀ ਨਹੀਂ, ਕਹਿੰਦੀ ਮੁੰਡਿਆਂ ਦੀ ਬਰਾਬਰੀ ਕੁੜੀਆਂ ਕਿੱਥੋਂ ਕਰ ਸਕਦੀਆਂ ਨੇ।
ਓਏ ਉਹਦੇ ਧੀ ਹੈ ਹੀ ਨਹੀਂ, ਉਹਨੇ ਛੇਤੀ ਵਿਆਹ ਕੇ ਤੋਰਤੀ, ਹੁਣ ਤਾਂ ਫਾਹਾ ਵੜਤਾ। ਉਹ ਗਰੀਬ ਜੇ ਘਰੇ ਵਿਆਹਤੀ, ਉੱਥੇ ਨਾ ਉਹਨੂੰ ਚੰਗਾ ਖਾਣ ਨੂੰ ਮਿਲਦਾ ਤੇ ਨਾ ਚੰਗਾ ਪਹਿਨਣ ਨੂੰ ਮਿਲਦਾ। ਓਏ ਆਪਣੀ
ਸਹੀ ਗੱਲ ਆ, ਉਹ ਤਾਂ ਵਿੱਚ ਹੀ ਪੜ੍ਹਾਈ ਛਡਾਤੀ ਸੀ, ਹੁਣ ਉਹ ਕਰ ਵੀ ਕੀ ਸਕਦੀ ਹੈ ਵਿਚਾਰੀ, ਗਰੀਬੀ ਚ ਘੁਲੀ ਜਾਂਦੀ ਹੈ,
ਇਹਦਾ ਮਤਲਬ ਤੇਰੀ ਤਾਈ ਆਪਣੇ ਤੇ ਜਲਣ ਕਰਦੀ ਐ ਵੀ ਮੱਚਦੀ ਐ।
ਹਾਂ ਆਪਣੀ ਕੁੜੀ ਤਾਂ ਸੁੱਖ ਨਾਲ ਨਾ ਵੱਡਾ ਅਫਸਰ ਬਣੂਗੀ, ਪੂਰਾ ਵੱਡਾ ਅਫਸਰ।
ਮੱਚਦੀ ਹੈਗੀ।
ਤੂੰ ਕਰਾਂ ਥੋੜਾ ਜਿਹਾ ਠੰਡ ਰੱਖ, ਇਹਨੂੰ ਪੜ੍ਹ ਲੈਣ ਦੇ ਥੋੜਾ ਚਿਰ ਹੋਰ।
ਚੱਲ ਜੇ ਹੁਣ ਮੇਰੇ ਕੋਲੇ ਆਈ ਨਾ ਤੇਰੀ ਤਾਈ, ਹੁਣ ਤਾਂ ਫਿਰ ਮੈਂ ਇੱਕੀ ਨੂੰ ਕੱਤੀ ਪਾਉਂਗੀ, ਹੁਣ ਤਾਂ ਮੈਂ ਉਹਨੂੰ ਸੁਣਾ ਕੇ ਹੀ ਮੋੜੂੰਗੀ ਘਰੋਂ। ਚੱਲ ਚੰਗਾ, ਆ ਰੋਟੀ ਖਾ ਲੈ, ਮੈਂ ਰੋਟੀ ਬਣਾਉਣੀ ਆ, ਬੈਠੀ ਆ ਹੁਣ।
ਹਾਂ
ਕੋਈ ਨੀ,
ਓਏ ਪੁੱਤ, ਐਵੇਂ ਨਾ ਤੇਰੀ ਮਾਂ ਦੀਆਂ ਗੱਲਾਂ ਸੁਣਿਆ ਕਰ, ਇਹ ਤਾਂ ਊਂ ਹੀ ਮਾਰੀ ਜਾਂਦੀ ਆ।
ਵਧੀਆ।
ਤੂੰ ਆਪਦੀ ਪੜ੍ਹਾਈ ਕਰ, ਜਿਹੜਾ ਕੁਛ ਤੂੰ ਪਾਉਣਾ ਪਾ, ਤੈਨੂੰ ਕੋਈ ਨਹੀਂ ਇੱਥੇ ਰੋਕ ਸਕਦਾ।
ਬਸ ਡੈਡੀ ਤੁਸੀਂ ਮੇਰੇ ਨਾਲ ਆਉਣਾ, ਮੈਨੂੰ ਕਿਸੇ ਤੋਂ ਕੁਛ ਨਹੀਂ ਚਾਹੀਦਾ।
ਹਾਂ ਪਰ ਇੱਕ ਗੱਲ ਹੈ, ਮੇਰਾ ਸ਼ੇਰ ਲਾਂਭਾ ਨਾ ਕੋਈ ਖੱਟ ਕੇ ਆਈ।
ਨਾ ਡੈਡੀ ਕੋਈ ਲਾਂਭਾ ਨਹੀਂ ਆਉਂਦਾ ਮੇਰਾ। ਚਲੋ ਚੇਂਜ ਕਰ।
ਜਾਂ ਐਂ ਕਰ, ਬਦਲ ਲੈ ਕੱਪੜੇ, ਖਾ ਪੀ ਲੈ ਆਪਦਾ ਰੋਟੀ ਪਾਣੀ।
ਹੂੰ।
ਜਾ ਕੇ ਆਉਣੀ ਆ ਰਣਦੀਪ ਕੋਲੇ, ਇਹਨੂੰ ਤਾਂ ਆਪਦੇ ਵੱਲ ਦੀ ਭਵਾਵਾਂ, ਰਿਸ਼ਤਾ ਵੀ ਵਧੀਆ ਆਇਆਗਾ, ਨਾਲੇ ਛੇਤੀ ਟਾਈਮ ਨਾਲ ਆਪਦੇ ਘਰੇ ਕੁੜੀਆਂ ਚੰਗੀਆਂ ਰਹਿੰਦੀਆਂ ਤੁਰੀਆਂ। ਬੈਠੀ ਆ ਸਾਹਮਣੇ, ਕਰਦੀ ਆ ਗੱਲ ਜਾ ਕੇ। ਲੈ ਲੱਗੀ ਪਈ ਆ ਕੱਪੜੇ ਜੇ ਤਾਂ ਐ ਮਾਰਨ।
ਨੀ ਆ ਭੈਣੇ, ਕਿਵੇਂ ਆਈ?
ਨਹੀਂ ਬਸ ਮੈਂ ਵੀ ਕੰਮ ਧੰਦਾ ਨਿਬੇੜ ਕੇ ਮੈਂ ਕਿਹਾ ਰਣਦੀਪ ਕੋਲੇ ਜਾ ਕੇ ਆਵਾਂ।
ਹੋਰ ਮੈਂ ਵੀ ਸੰਨੀਆਂ ਸੁੰਨੀਆਂ ਕਰਕੇ, ਚਾਹ ਚੂ ਕਰਕੇ, ਮੈਂ ਕਿਹਾ ਚੱਲ ਆਹ ਚਾਰ ਕੁ ਕੱਪੜੇ ਨੇ ਤੈਅ ਮਾਰ ਦੇ ਇਹਨਾਂ ਦੀ।
ਹਾਂ, ਮੈਂ ਤਾਂ ਤੇਰੇ ਕੋਲੇ ਨਾ ਕੰਮ ਆਈ ਸੀ ਇੱਕ, ਕੋਈ ਸਲਾਹ ਦੇਣ ਆਈ ਸੀ, ਜੇ ਮੇਰੀ ਮੰਨੇ।
ਕਿਵੇਂ ਭੈਣੇ? ਕੀ ਸਲਾਹ? ਦੱਸ ਵੀ ਸਹੀ।
ਦੱਸਦੀ ਆ ਤੈਨੂੰ, ਆਪਣੀ ਕੁੜੀ ਵਾਸਤੇ ਰਿਸ਼ਤਾ ਆਉਂਦਾ ਕਿਤੋਂ ਬਾਹਲਾ ਹੀ ਵਧੀਆ, ਨਾਲੇ ਸ਼ਹਿਰ 'ਚ ਹੈ।
ਲੈ ਭੈਣੇ, ਰਿਸ਼ਤਾ ਨਹੀਂ ਅਸੀਂ ਹਲੇ ਕਰਦੇ ਚਾਰ ਪੰਜ ਸਾਲ, ਹਲੇ ਤਾਂ ਅਸੀਂ ਸਾਡੀ ਕੁੜੀ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਕੋਈ ਕੋਰਸ ਕਰਾਵਾਂਗੇ।
ਹੂੰ ਨਹੀਂ ਗੱਲ ਸੁਣ ਲਾ, ਕੁੜੀ ਮੌਜ ਕਰੂਗੀ ਉੱਥੇ।
ਨਾ ਨਾ ਭੈਣੇ, ਆ ਸਾਨੂੰ ਨੀ ਲੋੜ ਤੇਰੀ ਮੌਜ ਦੀ। ਮੇਰੀ ਗੱਲ ਸੁਣ, ਆ ਤੈ ਟਿੱਡੀ ਜੀ ਵਿਆਹਤੀ ਸੀ, ਤੈਂ ਕਿੰਨਾ ਕੁ ਸੁੱਖ ਖੱਟ ਲਿਆ।
ਓਹੋ, ਫਿਰ ਆਪਦੇ ਘਰੇ ਹੀ ਚੰਗੀਆਂ ਲੱਗਦੀਆਂ ਧੀਆਂ।
ਨੀ ਚੰਗੀਆਂ ਨੂੰ ਇਹ ਕਿਹੜਾ ਘਰ ਬਗਾਨਾ ਗਾ, ਉਹ ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ। ਜੇ ਆਪਦੇ ਪੈਰਾਂ ਸਿਰ ਖੜਾ ਹੋਊ ਧੀ ਪੁੱਤ, ਫੇਰ ਹੀ ਅੱਗੇ ਜਾ ਕੇ ਸੌਖਾ ਹੋਊਗਾ।
ਕੁੜੇ ਵੀਰ ਬੇੜਾ ਮਾੜਾ, ਮੈਂ ਤਾਂ ਤਾਂ ਕਹਿਣੀ ਆ ਤੈਨੂੰ।
ਕੋਈ ਵੇਲਾ ਮਾੜਾ ਨੀ ਭੈਣੇ, ਅਸੀਂ ਨੀ ਹੁਣ ਕਿਸੇ ਦੇ ਮਗਰ ਲੱਗਦੇ।
ਸਤਿ ਸ੍ਰੀ ਅਕਾਲ ਭਾਬੀ।
ਆ ਤੂੰ ਲੱਗੀ ਸੀ ਲੋਕਾਂ ਮਗਰ,
ਸਤਿ ਸ੍ਰੀ ਅਕਾਲ।
ਹੋਰ
ਤੂੰ ਕਿਹੜਾ ਕੋਈ ਚੰਗਾ ਕਰਤਾ? ਉਹ ਤੀਜੇ ਦਿਨ ਸ਼ਰਾਬ ਪੀ ਕੇ ਤੰਗ ਕਰਦਾ ਉਹਨੂੰ।
ਨਹੀਂ ਉਹ ਤਾਂ ਉਹਦੇ ਕਰਮ ਨੇ, ਆਪਦੇ ਘਰੇ ਗਈ ਕੁੜੀ, ਮੇਰੇ ਸਿਰੋਂ ਭਾਰ ਲੈ ਗਿਆ ਕਿ ਨਾ?
ਕਰਮ ਭੈਣੇ, ਓਹੋ ਕਰਮ ਬਣਾਉਣੇ ਆਪਦੇ ਸਿਰੇ ਸਿਰੇ ਤੇ ਵੀ ਹੁੰਦੇ ਨੇ। ਮੇਰੀ ਗੱਲ ਸੁਣ, ਆ ਨਿਰਾ ਪੂਰਾ ਕਰਮਾਂ ਤੇ ਵੀ ਨੀ ਨਿਰਭਰ ਰਹੀਦਾ।
ਉਹ ਕਾਹਦੇ ਪਿੱਛੇ ਬੋਲੀ ਜਾਂਦੀ ਉਹ, ਗੱਲ ਕੀ ਹੋ ਗਈ?
ਕਹਿੰਦੀ ਆ ਕਿ ਕੁੜੀ ਦਾ ਰਿਸ਼ਤਾ ਕਰ ਦੋ, ਆ ਮੇਰੀ ਕੁੜੀ ਨੇ ਦੱਸ ਪਾਈ ਆ, ਪਤਾ ਨੀ ਕਿਸੇ ਨੇ ਹੋਰ।
ਸ਼ਹਿਰ 'ਚ ਹੈ ਵੇ ਪਾਲੀ, ਮੌਜ ਕਰੂਗੀ ਕੁੜੀ ਤਾਂ।
ਉਹ ਨਾ ਨਾ ਭਾਬੀ, ਹਜੇ ਰਸਤੇ ਨੂੰ ਕੀ ਹੋਇਆ, ਹਜੇ ਨਹੀਂ ਕਰਦਾ ਮੈਂ ਤਾਂ ਪੰਜ ਚਾਰ ਸਾਲ।
ਵੇ ਤੁਸੀਂ ਤਾਂ ਨਾ ਜਮੀ ਨੀ ਗੱਲ ਸੁਣਦੇ, ਵੇ ਮੇਰੀ ਵੱਡੀ ਦੀ ਇੱਜ਼ਤ ਆਹੀ ਕਰਦੇ ਹੋਗੇ ਤੁਸੀਂ।
ਭੈਣੇ ਇੱਜ਼ਤ ਹੁੰਦੀ ਆ ਰਾਹ ਰਾਹ ਸਿਰ ਦੀ, ਬੰਦੇ ਨੂੰ ਕਰਾਉਣੀ ਵੀ ਆਉਣੀ ਚਾਹੀਦੀ ਆ। ਇਹਦਾ ਮਤਲਬ ਇਹ ਤਾਂ ਨਹੀਂ ਹੁਣ ਸਾਰੀ ਉਮਰ ਤੂੰ ਸਾਡੇ ਘਰ ਦੇ ਫੈਸਲੇ ਲਈ ਜਾਵੇਂ।
ਮੇਰੀ ਗੱਲ ਸੁਣ ਭਾਬੀ, ਅਸੀਂ ਤੇਰੀ ਇੱਜ਼ਤ ਕਰਦੇ ਆ, ਤੂੰ ਵੱਡੀ ਆ, ਅਸੀਂ ਫੇਰ ਵੀ ਹਰੇਕ ਕੰਮ ਤੇਥੋਂ ਪੁੱਛ ਕੇ ਕਰਦੇ ਆ, ਪਰ ਤੈਨੂੰ ਮੈਂ ਗੱਲ ਦੱਸਦਾ,
ਤੇਰੀ ਗੱਲ ਵਿਚਾਲੇ ਆ, ਸੁਣ ਗੱਲ ਪਾਲੀ, ਤੂੰ ਮੇਥੋਂ ਕਿਹੜੀ ਗੱਲ ਪੁੱਛ ਕੇ ਕਰੀਏਗੀ, ਦੱਸੀ ਮੈਨੂੰ।
ਲੈ
ਭੈਣੇ ਅੱਜ ਤੱਕ ਸਾਰੀ ਤੇਰੀ ਚੱਲੀ ਆ ਘਰ ਚ, ਸਾਡੀ ਕਿਤੇ ਚੱਲੀ ਆ? ਆ ਹੁਣ ਸਾਡੀ ਤਾਂ ਨਾ ਕੁੜੀ ਕੁੜੀ ਨਹੀਂ ਹੈਗੀ, ਇਹ ਤਾਂ ਮੁੰਡਿਆਂ ਬਰੋਬਰ ਆ। ਅਸੀਂ ਤਾਂ ਆਪਦੀ ਨੂੰ ਪੜ੍ਹਾ ਲਿਖਾ ਕੇ ਕੋਈ ਬੰਦਾ ਉਹਦਾ ਦਵਾਵਾਂਗੇ।
ਨੀ ਮੈਂ ਮਰ ਜਾ, ਮੁੰਡਿਆਂ ਬਰੋਬਰ ਹੈ ਕੁੜੀ, ਲੈ ਦੇਖ ਲਾ, ਜਮੀ ਤੁਹਾਡੀ ਤਾਂ ਜਮੀ ਸੰਗ ਲੈ ਗਈ।
ਹੋਰ ਭੈਣੇ ਤੇਰੀ ਤਾਂ ਸੋਚ ਮਾੜੀ ਆ। ਆ ਤੂੰ ਕਿਹੜੇ ਜ਼ਮਾਨੇ 'ਚ ਰਹਿਨੀ ਆ?
ਤੂੰ ਤਾਂ ਨਾ ਐਵੇਂ ਵਹਿਮ ਕਰੀ ਬੈਠੀ ਐ, ਸਾਡੀ ਕੁੜੀ ਤਾਂ ਨਾ ਮੁੰਡਿਆਂ ਵਰਗੀ ਐ। ਨਾਲੇ ਇੱਕ ਗੱਲ ਹੋਰ ਸੁਣ ਲਾ ਤੂੰ ਮੇਰੀ, ਜਦੋਂ ਤੇਰਾ ਮੁੰਡਾ ਨਸ਼ੇੜੀਆਂ 'ਚ ਬੈਠਾ ਹੁੰਦਾ ਨਾ, ਤੂੰ ਉਦੋਂ ਉਹਨੂੰ ਕਿਉਂ ਨਹੀਂ ਰੋਕਦੀ?
ਆਹੋ ਵੱਡੀ ਆਈ ਆ ਲੈ। ਆਹੋ ਹੁਣ ਤੱਕ ਤਾਂ ਮੈਂ ਤੈਨੂੰ ਭੈਣ ਸਮਝਦੀ ਸੀ। ਆ ਨਾਲੇ ਪੈਂਟਾਂ ਸ਼ਰਟਾਂ ਪਾਉਣ ਨਾਲ ਨੀ ਬੰਦੇ ਨੂੰ ਉਹ ਕਰੀਦਾ ਹੁੰਦਾ, ਪਰਖੀਦਾ ਵੀ ਜੇ ਪੈਂਟਾਂ ਸ਼ਰਟਾਂ ਪਾ ਲਈਆਂ ਉਹ ਗਲਤੀ ਹੁੰਦਾ। ਆ ਮੇਰੀ ਗੱਲ ਸੁਣ, ਆ ਉਹਨਾਂ ਦੀ ਕੁੜੀ ਕੀ ਆ, ਆਹ ਪਿਛਲੇ ਘਰ ਕੁੜੇ, ਉਹਨਾਂ ਦਾ ਮੈਂ ਨਾਂ ਭੁੱਲ ਗਈ। ਆ ਉਹਨਾਂ ਦੀ ਕੁੜੀ ਤਾਂ ਸਲਵਾਰ ਕੁ- ਕੁੜਤੀ ਪਾਉਂਦੀ ਸੀ ਤੇ ਉਹਨੇ ਆਪਦੇ ਆਪ ਵਿਆਹ ਕਰਾ ਲਿਆ ਫੇਰ।
ਹਾਂ ਦੇਖ ਲੈ ਭਾਬੀ, ਸੂਟ ਪਾ ਕੇ ਜਾਂਦੀ ਸੀ ਰੋਜ਼, ਤੇ ਮੇਰੀ ਕੁੜੀ ਆ ਪਾ ਕੇ ਜਾਂਦੀ ਆ ਪੈਂਟਾਂ ਸ਼ਰਟਾਂ।
ਹੂੰ
ਮੈਨੂੰ ਐਂ ਦੱਸ, ਉਹਨਾਂ ਦੀ ਕੀ ਇੱਜ਼ਤ ਰਹੇਗੀ ਜਿਹੜੀ ਨੇ ਆਪ ਦੀ ਆਪ ਵਿਆਹ ਕਰਾ ਲਿਆ?
ਆਹੋ, ਸੂਟ ਪਾਉਣ ਨਾਲ ਕੋਈ ਵੱਡਾ ਨਹੀਂ ਹੁੰਦਾਗਾ ਤੇ ਪੈਂਟ ਸ਼ਰਟ ਪਾ ਕੇ ਕੋਈ ਛੋਟਾ ਨਹੀਂ ਹੁੰਦਾਗਾ ਵੀ ਇਹਦਾ ਮਤਲਬ ਮਾੜਾ ਹੋ ਜਾਂਦਾ। ਮੈਂ ਤਾਂ ਭੈਣੇ
ਚੁੱਪ ਕਾਹਤੋਂ ਕਰ ਗਈ ਭਾਬੀ?
ਬੇ ਬਸ, ਤੁਹਾਡੇ ਚ ਨਾਲ ਤਾਂ ਜਿੱਤਿਆ ਨਹੀਂ ਜਾਂਦਾ।
ਨਹੀਂ, ਮੇਰੀ ਗੱਲ ਸੁਣ, ਅੱਜ ਤੱਕ ਤਾਂ ਅਸੀਂ ਤੇਰੀਆਂ ਸੁਣੀਆਂ ਗਏ- ਸੁਣੀ ਗਏ ਆ, ਹੁਣ ਅਸੀਂ ਫੈਸਲਾ ਆਪਦੀ ਕੁੜੀ ਦਾ ਤੇਰੇ ਹੱਥੋਂ ਲਵਾਂਗੇ? ਅਸੀਂ ਭੈਣੇ ਆਪ ਫੈਸਲਾ ਕਰਾਂਗੇ ਜਿਹੜਾ ਸਾਨੂੰ ਮਨਜ਼ੂਰ ਹੋਇਆ, ਜਿਵੇਂ ਸਾਡਾ ਦਿਮਾਗ ਕਹਿੰਦਾ ਅਸੀਂ ਤਾਂ ਉਵੇਂ ਜੁੱਕਰ ਕਰਾਂਗੇ।
ਹਾਂ, ਨਾਲੇ ਇੱਕ ਗੱਲ ਹੋਰ ਸੁਣ ਲੈ ਮੇਰੀ, ਦਿਮਾਗ ਨਾਲ ਸੁਣ ਲਈ ਮਾੜੀ ਜੀ। ਆਪਦੇ ਮੁੰਡੇ ਨੂੰ ਸਾਂਭ ਲਈ, ਉੱਥੇ ਨਸ਼ੇੜੀਆਂ 'ਚ ਬਹਿ ਜਾਂਦਾ ਜਾ ਕੇ। ਜੇ ਮੈਂ ਕਦੇ ਉੱਤੋਂ ਫੜ ਲੈਣਾ, ਮੈਂ ਘੜੂ, ਫੇਰ ਤੂੰ ਮੈਨੂੰ ਮਗਰੋਂ ਲਾਂਭੇ ਦੇਵੇਂਗੀ।
ਉਹ ਚੰਗਾ ਚੰਗਾ ਭਾਈ, ਮੇਰੀਆਂ ਗੱਲਾਂ ਤਾਂ ਤੁਹਾਨੂੰ ਬੁਰੀਆਂ ਲੱਗੀਆਂ।
ਭੈਣੇ ਬੁਰੀਆਂ ਨਹੀਂ, ਮੇਰੀ ਗੱਲ ਸੁਣ, ਆ ਤੂੰ ਤਾਂ ਨਾ ਮਾੜੀ ਸੋਚ ਰੱਖੀ ਫਿਰਦੀ ਆ, ਆ ਪਿਛਲੇ ਜ਼ਮਾਨਿਆਂ 'ਚ ਤੁਰੀ ਫਿਰਦੀ ਆ।
ਹਾਂ।
ਧੀਆਂ ਨੂੰ ਪੜਾਉਣਾ ਲਿਖਾਉਣਾ ਬਹੁਤ ਜ਼ਰੂਰੀ ਆ। ਨਾਲੇ ਅੱਜ ਕੱਲ ਦੀਆਂ ਧੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਆ, ਬਥੇਰੀਆਂ ਜੱਜ ਬਣੀਆਂ ਬੈਠੀਆਂ ਨੇ, ਵਕੀਲ ਬਣੀਆਂ ਬੈਠੀਆਂ ਨੇ ਤੇ ਡਾਕਟਰ ਬਣੀਆਂ ਬੈਠੀਆਂ ਨੇ, ਆ ਪੁਲਿਸ 'ਚ ਡਿਊਟੀ ਕਰਦੀਆਂ ਨੇ।
ਜਹਾਜ਼ ਕੁੜੀਆਂ ਚਲਾਉਂਦੀਆਂ।
ਚੱਲ ਚੰਗਾ ਪਾਲੀ, ਮੈਂ ਤਾਂ ਕੋਈ ਚੰਗੀ ਰਾਏ ਦੇਣ ਆਈ ਸੀ, ਤੁਹਾਡੇ ਤਾਂ ਦੋਨਾਂ ਦੇ ਠਿਕਰਾ ਮੁੱਦਾ ਵੱਜਿਆ ਪਿਆ।
ਆ ਚੰਗੀ ਤਾਂ ਅਸੀਂ ਵੀ ਤੈਨੂੰ, ਮੇਰੀ ਗੱਲ ਸੁਣ, ਆ ਸੁਣ ਕੇ ਜਾਈ ਮੇਰੀ ਗੱਲ।
ਚੰਗਾ, ਮੈਂ ਤਾਂ ਜਾਣੀ ਆ, ਮੇਰੇ ਕੋਲ ਤਾਂ ਟਾਈਮ ਨਹੀਂ ਹੈਗਾ ਹੁਣ। ਹਾਂ।
ਆ ਜਦੋਂ ਤੇਰੀ ਕੁੜੀ ਦਾ ਵਿਆਹ ਕਰਦੇ ਸੀ ਨਾ, ਅਸੀਂ ਤੈਨੂੰ ਕਿੰਨਾ ਰੋਕਿਆ ਸੀ ਵੀ ਇਹਨੂੰ ਦੋ ਜਮਾਤਾਂ ਹੋਰ ਪੜ੍ਹਾ ਲਾ, ਆ ਪੈਰਾਂ ਸਿਰ ਖੜੀ ਹੋ ਜੂ, ਕੁਛ ਕਰ ਲੂਗੀ। ਆ ਹੁਣ ਅੱਠ ਪੜ੍ਹਾਤੀ, ਉਹ ਅੱਠ ਪੜ੍ਹਾ ਕੇ ਵਿਆਹ ਕਰਤਾ, ਹੁਣ ਵਿਚਾਰੀ ਰੋਜ਼ ਛਿੱਤਰ ਖਾਂਦੀ ਆ, ਨਾ ਉਹ ਕਿਤੇ ਪ੍ਰਾਈਵੇਟ ਕੰਮ ਕਰਨ ਜੋਗਰੀ ਆ।
ਉਦੋਂ ਤੂੰ ਸਾਡੀ ਇੱਕ ਗੱਲ ਨਹੀਂ ਮੰਨੀ।
ਚੱਲ ਚੰਗਾ ਚੰਗਾ, ਮੈਨੂੰ ਤਾਂ ਕੰਮ ਹੈ ਘਰੇ।
ਦੇਖ ਲਾ, ਆ ਹੁਣ ਸੋਤ ਲਹਾ ਕੇ ਗਈ ਹੈਗੀ, ਇਹ ਵੀ ਟਿਕਦੀ ਨੀ।
ਹਾਂ,
ਆ ਹਰ ਇੱਕ ਦੀ ਧੀ ਭੈਣ ਦੀਆਂ ਗੱਲਾਂ ਬਣਾਉਂਦੀ ਆ, ਕਦੇ ਉਹਦੀ ਕੁੜੀ ਫੜ ਲਈ, ਕਦੇ ਉਹਦੀ ਫੜ ਲਈ।
ਉਹ ਮਾੜੀ ਸੋਚ ਆ।
ਆਹੋ
ਇਹਨੂੰ ਤਾਂ ਐ ਸੀ ਵੀ ਇਹਨਾਂ ਦੀ ਕੁੜੀ ਉਹ ਆ, ਦੂਜੀਆਂ ਕੁੜੀਆਂ ਤਾਂ ਬਾਹਲੀਆਂ ਚੰਗੀਆਂ।
ਆਹੋ, ਇਹਦਾ ਮਤਲਬ ਆ ਤੂੰ ਅੱਠ ਪੜਾ ਕੇ ਕਿਹੜੀ ਜੱਜ ਲਵਾਤੀ, ਹੁਣ ਸਹੁਰੇ ਜਵਾ- ਜਾ ਕੇ ਉਹ ਵਿਚਾਰੀ ਨੂੰ ਧੱਕਾ ਦਿੱਤਾ ਉਹਨੂੰ ਖੂਹ ਚ ਇਹਨੇ।
ਤੇ ਹੋਰ ਵਿਚਾਰੀ ਮਸਾਂ ਟਾਈਮ ਪਾਸ ਕਰਦੀ ਆ।
ਹੂੰ
ਇੱਕ ਦਿਨ ਮੈਂ ਗਿਆ, ਲਟੋ ਪੀਂਘ ਹੋਈ ਜਾਵੇ ਪਸ਼ੂਆਂ ਨਾਲ, ਦਸ ਪਸ਼ੂ ਬੰਨ ਰੱਖੇ ਆ ਉਹਨਾਂ ਨੇ।
ਇਹ ਤਾਂ ਇਹ ਚਾਹੁੰਦੀ ਆ ਵੀ ਇਹਨਾਂ ਦੀ ਕੁੜੀ ਨਾਲ ਵੀ ਮੇਰੇ ਵਾਲੀ ਕੁੜੀ ਵਾਲਾ ਹਾਲ ਹੋਵੇ।
ਹਾਂ, ਚੱਲ ਕੋਈ ਨਹੀਂ।
ਹੂੰ ਆਪਾਂ ਨੀ ਕਹਿੰਦੀ ਹੁਣ ਕੁੜੀ ਨੂੰ ਬੇਸ਼ੱਕ ਪੈਂਟਾਂ ਕਮੀਜ਼ਾਂ ਬ- ਬੇਸ਼ੱਕ ਪਾਈ ਜਾਵੇ, ਮੈਨੂੰ ਕੋਈ ਦੁੱਖ ਨਹੀਂ।
ਹਾਂ,
ਆ ਮੈਂ ਤਾਂ ਨਾ ਇਹਦੇ ਮਗਰ ਲੱਗ ਗਈ ਸੀ। ਲੋਕਾਂ ਦੀ ਸੋਚ ਮਾੜੀ ਆ, ਸੋਚ ਨੂੰ ਸਾਫ਼ ਰੱਖੋ ਫੇਰ ਹੀ ਕੁਛ ਬਣੂਗਾ, ਐ ਨਹੀਂ ਕੁਛ ਬਣਦਾ।
ਚੱਲ ਚੰਗਾ।